ਹੁਣ ਨਾ ਬਾਬੇ ਨੂੰ ਲਾਗੇ ਲਿਆਓ, ਮੈਂ ਪਹਿਲਾਂ ਉਹਨੂੰ ਭਜਾਉਂਦਾ।
ਚੱਲ ਨਹੀਂ ਮਾਰਦਾ ਮੇਰਾ ਪੋਤਾ, ਚੱਲ ਨਹੀਂ, ਤੈਨੂੰ ਕੁਝ ਨਹੀਂ ਕਹਿੰਦੇ ਹਨਾ।
ਚੱਲ ਉੱਠ ਪਾ।
ਕੁਝ ਨਹੀਂ ਕਹਿੰਦੇ।
ਦੱਸ ਚਾਈ ਦੱਸ।
ਆ ਨਹੀਂ ਮੈਂ
ਬਾਬਾ ਜੀ, ਬਾਬਾ ਜੀ ਇੱਥੇ ਫਾਟਕ ਨਹੀਂ ਹੈਗੀ ਹੈ।
ਫਾਟਕ।
ਹਾਂਜੀ।
ਹਾਂ,
ਹਾਂ, ਫਾੜ ਕੇ ਉੱਥੋਂ ਖੋਲੇ।
ਉੱਥੇ ਕੀ ਹੈ?
ਉੱਥੋਂ ਜੀ, ਉੱਥੋਂ ਅਸੀਂ ਹਨੇ ਜੀ ਵੀਹ ਮੱਝਾਂ ਖੋਲੀ ਆਇਆ।
ਕਿੰਨੇ ਦਿਨਾਂ ਚ?
ਉਹ ਜੀ ਕਮ ਤੋਂ ਕਮ ਜੀ ਰਾਤ ਨੂੰ ਖੋਲੀਆਂ ਜੀ।
ਇੱਕੇ ਰਾਤ?
ਹਾਂਜੀ।
ਨਹੀਂ, ਇੱਕੇ ਰਾਤ ਤੇ ਨਹੀਂ ਖੁੱਲੀਆਂ ਇੰਨੀਆਂ ਮੱਝਾਂ।
ਨਹੀਂ, ਇੰਨੀਆਂ ਨਹੀਂ ਖੁੱਲੀਆਂ, ਝੂਠ ਮਾਰਦਾ।
ਸੱਚਾਈ ਦੱਸ।
ਉੱਥੋਂ ਹੈ ਨਾ, ਉੱਥੋਂ ਬਾਬਾ ਜੀ ਹੈ ਨਾ ਕਮ ਤੱਕ ਕ ਕ ਕਮ ਤੱਕ ਹੈ ਨਾ ਪਾ ਪਾ पाँच दिन है ना गाँव पैसा गाँव पैसा करके ना है जी दस दस मੱਝਾਂ खोलते रहे हैं।
ਪੰਜ ਪੰਜ ਕਰਕੇ ਇਕੱਠੀਆਂ ਹੀ ਲਾਦੇ ਰਹੇ ਹੋਣੇ ਨਾ, ਜਿਸ ਤਰ੍ਹਾਂ ਆਪਣੀਆਂ ਇਧਰੋਂ ਤਿੰਨ ਚਾਰ ਲੈ ਜਾਂਦੇ, ਤਿੰਨ ਚਾਰ
ਕੋਈ ਖੜਦੇ ਰਹੇ ਲੱਗ ਲੱਗ ਪੰਜ ਪੰਜ ਚਾਰ ਚਾਰ ਹੁੰਦੀਆਂ
ਖੜਦੇ
ਉੱਥੋਂ ਵੀ ਹੋਈਆਂ
ਹੇਠ
ਇੰਨੇ ਰਹੇ।
ਚੋਰੀ ਹੋਈਆਂ ਉੱਥੋਂ?
ਤੇ ਉੱਤੇ ਹੋਈਆਂ ਹੁੰਦੀਆਂ ਰਹੀਆਂ। ਮੇਰੇ ਡੰਗਰ ਸਾਰੇ ਖੁੱਲੇ, ਮੇਰੇ ਛੱਡ ਕੇ ਭੱਜ ਗਏ। ਉਹ ਬੀਬੀ ਇੱਕ ਗੁਰਦੁਆਰੇ ਜਾਂਦੀ ਸਾਡੇ ਇੱਥੇ ਟਾਹਲੀ ਸਾਹਿਬ, ਉਹਨੇ ਵੇਖ ਲਿਆ ਤੇ ਛੱਡ ਕੇ ਭੱਜ ਗਏ।
ਹਾਂ ਹੂੰ
ਮੇਰੇ ਕੱਟੀਆਂ ਮੈਂ ਨਹੀਂ ਖੋਲ ਲਈਆਂ
ਨਹੀਂ, ਉੱਥੋਂ ਫਾਟਕ ਲਾਗੋਂ ਹੋਈਆਂ ਚੋਰੀ ਮੱਝਾਂ
ਫੜਕ ਲੱਗ ਹੋਈਆਂ ਇਹਨਾਂ ਦੀਆਂ
ਪਰ ਭੱਜ ਗਈਆਂ।
ਤੁਹਾਡੀਆਂ ਹੋਈਆਂ? ਹਾਂ
ਜਾ ਕੇ ਗੁਰਦੁਆਰੇ ਸਾਡੇ ਟਾਹਲੀ ਸਾਹਿਬ ਜਗ੍ਹਾ ਬੜੀ ਭਾਰੀ ਤੇ ਸੰਗਤ ਬੜੀ ਆਉਂਦੀ ਹੈ।
ਤੇ ਅਸੀਂ ਦੋ ਵਜੇ ਆਉਣ ਡੇ ਬੀਬੀ ਕੋਈ ਤੇ ਉਹਨੇ ਦੱਸਿਆ ਮੱਝਾਂ ਜਾਣ।
ਬਾਰਾਂ ਵਜੇ, ਸਾਢੇ ਬਾਰਾਂ ਵਜੇ ਨਾਲ ਕੀਤੀ ਚੋਰੀ, ਡੰਗਰ ਭੱਜ ਗਏ ਪਰ।
ਔਰ ਉੱਥੋਂ ਬਾਬਾ ਜੀ ਸਨ, ਉੱਥੋਂ ਬਾਬਾ ਜੀ ਇੱਕ ਹੈ ਨਾ, ਉੱਥੋਂ ਕਮ ਤੋਂ ਕਮ ਹੈ ਨਾ ਰਾਤ ਨੂੰ ਇੱਕ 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 ਡੰਗਰ ਖੋਲ ਕੇ ਨਾ ਹੈ ਨਾ ਅਸੀਂ ਬਾਬਾ ਜੀ ਹੈ ਨਾ ਗੱਡੀ ਤੇ ਵਿੱਚ ਚੜਾਉਂਦੇ ਰਹੇ ਆ।
ਹੂੰ ਹੂੰ
ਠੀਕ ਹੈ ਆ ਬਾਬਾ ਜੀ, ਹੁਣ ਤੁਸੀਂ ਮੈਨੂੰ ਮਾਰਿਓ ਨਾ।
ਚਲੋ ਚਲੀਏ,
ਨਹੀਂ ਮਾਰਦੇ।
ਉੱਠ ਵੇ।
ਉੱਠ ਪਾ। ਨਹੀਂ ਮਾਰਦੇ,
ਨਹੀਂ ਮਾਰਦਾ।
ਨਹੀਂ ਮਾਰਦੇ, ਤੈਨੂੰ ਕਹਿਤਾ
ਉੱਠ ਉੱਠ, ਨਹੀਂ ਮਾਰ। ਉਹ ਕਿਸਮਤ ਚੰਗੀ, ਮਹਾਰਾਜ ਨੇ ਬਚਾ ਦਿੱਤਾ ਵੀ ਸਾਡੇ ਸੰਗਤ ਬੜੀ ਬਾਬੇ ਦੇ ਆਉਂਦੀ ਸੀ ਤੇ ਉਹ ਰੱਬ ਨੂੰ ਸੰਗਤ ਆਈ ਜਿਹਨਾਂ ਡੰਗਰ ਖੋਲੇ, ਉਹਨਾਂ ਦੱਸਤਾ ਛੱਡ ਕੇ ਭੱਜ ਗਏ ਮੁੜ ਕੇ।
ਨਹੀਂ ਮਾਰਦੇ। ਹੂੰ
ਚਲਾ ਦੇ। ਕਿਤੇ ਜਦੋਂ ਅਸੀਂ ਮਗਰ ਚੜੇ ਤੇ ਭੱਜ ਗਏ ਕਿਤੇ, ਉਹਨੇ ਡੰਗਰ ਹੀ ਰਹਿ ਗਏ। ਪਤਾ ਬਾਬਾ ਜੀ ਸਹੀ, ਪਰ ਸ਼ੋ- ਸ਼ਕਲ ਬਦਲ ਗਈ। ਉਹ ਦੋ ਕਈ ਸਹੀ ਬਣਿਆ, ਉਹ ਬੂਹੇ ਬਦਲਤੇ ਉਦੋਂ ਕੰਧਾਂ ਸੀ।
ਆਹੋ, ਹੋਰ ਨਹੀਂ ਕਿਸੇ ਦੇ ਘਰੇ ਵੜਿਆ ਗਿਆ ਵੀ ਉਹਨੂੰ।
ਨਾ ਨਾ, ਉਹ ਉਹ ਸਹੀ ਹੈ। ਆ ਵੀ ਟਿਕਾਣੇ ਦੱਸੀਆਂ ਨੇ ਆਏ।
ਹੁਣ ਚਲੋ, ਹੁਣ ਦੱਸੋ ਕੀ ਕਰਨਾ ਵਾ?
ਹੁਣ ਕੀ ਕਰ ਸਕਦੇ, ਤੁਹਾਡੀ ਤੁਹਾਡੇ ਸੰਯੋਗ ਨਹੀਂ ਅਸੀਂ ਬਾਬਾ ਜੀ ਜਿੱਦਾਂ।
ਜੇ ਜੇ ਕਿਉਂਕਿ ਆਪਾਂ ਤੇ ਹੁਣ ਤੇ ਨਾ ਤੁਸੀਂ ਰੱਖਣਾ ਇਹਨੂੰ, ਨਾ ਮੈਂ ਰੱਖਣਾ, ਹਨਾ ਜੀ।
ਹਾਂ
ਆਪਾਂ ਤੇ ਪੁਲਿਸ ਨੂੰ ਮੈਂ ਤੇ ਇਹੋ ਕਹਿਣਾ ਕਿ ਆਪਾਂ ਹੁਣ ਇਹ ਸਾਰੀ ਸੰਗਤ ਰਲ ਕੇ ਥਾਣੇ ਨੂੰ ਫੜਾਈਏ ਤੇ ਇਹਦੇ ਤੇ ਜੋ ਬਣਦੀ ਕਾਰਵਾਈ ਕਰਵਾਈਏ।
ਹਾਂਜੀ, ਹਾਂ ਹਾਂ, ਬਸ ਇਹੋ ਹੀ ਆ।
ਠੀਕ ਹੈ ਜੀ।
ਕੋਈ ਮੈਨੂੰ ਪਤਾ ਸਾਰਾ ਦੱਸਦਾ ਹੀ ਸੱਚੀ ਗੱਲ।
ਹਾਂ, ਤੇ ਪੁਲਿਸ ਭਾਜੀ ਆਪਾਂ ਜਦੋਂ ਪਰਚਾ ਕਰਾਵਾਂਗੇ, ਐਫ ਆਈ ਆਰ ਹੋ ਜੂ, ਫੇਰ ਕਿੱਥੇ ਛੱਡ ਦੂਗੀ?
ਹਾਂ, ਥਾਣੇ ਲਿਖੀਆਂ ਜਿੰਨੇ ਡੰਗਰ ਨਿਕਲੇ, ਐਫ ਆਰ ਆਈ ਸਾਡੇ ਹੋਈ ਆ, ਥਾਣੇ ਲਿਖਾਈਆਂ ਦਰਖਾਸਤਾਂ ਥਾਣੇ।
ਹਾਂਜੀ ਹਾਂ, ਬਸ। ਹੈਂ, ਹਾਂ
ਬਾਬਾ ਜੀ।
ਇਹ ਪਿੰਡ ਦਾ ਕੋਈ ਬੰਦਾ ਹੈਗਾ ਸੀ ਤੇਰੇ ਨਾਲ?
ਹੈਗੇ ਆ, ਦੱਸਿਆ ਇਹਨੇ, ਕਹਿੰਦਾ ਮੈਨੂੰ ਮਿਲਾ ਦਿਓ, ਮੈਂ ਫੇਸ ਪਛਾਣ ਕੇ ਦੱਸ ਸਕਦਾ।
ਹੂੰ ਆ ਪਛਾਣ ਸਕਦਾ ਹੈਂ। ਆ ਬਸ ਤੇ ਇਹਨੂੰ ਕਮਿਸ਼ਨ ਵਿੱਚ ਪੈਸੇ ਦਿੰਦੇ ਨੇ ਕਿਤੇ, ਇੱਕ ਮੱਝ ਦਾ ਹਜ਼ਾਰ ਦੋ ਹਜ਼ਾਰ ਰੁਪਇਆ ਦੇ ਦਿੰਦੇ ਹੋਣਗੇ ਇਹਨੂੰ।
ਇਹ ਬੰਦੇ ਬਾਬਾ ਜੀ ਇੰਨੇ ਦੱਸਦਾ ਵੀਹ ਪੰਜੀ ਬੰਦੇ ਹੋਣਗੇ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਦੇਣਗੇ।
ਆਹੋ ਬਸ ਆਹ ਆਹੋ ਹੂੰ
ਬਾਕੀ ਇਹਨਾਂ ਨੂੰ ਮੇਨ ਅੱਡਾ ਨਹੀਂ ਦੱਸਦੇ ਰਹੇ, ਬਸ ਡੰਗਰ ਹੀ ਖੜਾਉਂਦੇ ਰਹੇ। ਤੇ ਜਦੋਂ ਇਹਨੇ ਵੀ ਸੋਧਿਆ ਵੀ ਫਲਾਣੇ ਦੇ ਡੇਰੇ ਜਾਣਾ ਡੰਗਰ ਖੋਲ੍ਹਣ, ਇਹ ਫੋਨ ਫਾਨ ਤੇ ਗੱਲਾਂ ਸੁਣੀਆਂ ਦੱਸੀ ਜਾਂਦਾ ਜਿਹਦੇ ਨਾਲ ਹੀ ਇਹ ਆ।
ਹਾਂ
ਬਾਬਾ ਜੀ ਉਹ ਮੈਨੂੰ ਧਮਕੀ ਧਮਕੀ ਦਿੰਦੇ ਰਹੇ ਆ,
ਹੂੰ ਧਮਕੀ ਕਦੋਂ ਦਿੰਦੇ ਰਹੇ ਤੈਨੂੰ?
ਉੱਥੇ ਦਿੰਦੇ ਰਹੇ।
ਹੂੰ
ਉਹ ਉਹ ਮੈਨੂੰ ਕਹਿੰਦੇ ਹੁੰਦੇ ਸੀ, ਆ ਜਾ ਨਾ, ਕਿਸੇ ਬੰਦੇ ਨੂੰ ਦੱਸਿਆ ਨਾ ਤਾਂ ਤੈਨੂੰ ਫੜਕਾ ਦੇਣਾ ਆ।
ਨਹੀਂ ਭੜਕਾਉਂਦੇ ਹੁਣ, ਨਹੀਂ ਭੜਕਾਉਂਦੇ ਹੁਣ, ਤੂੰ ਟਿਕਾਣੇ ਆ ਗਿਆ ਹੁਣ।
ਹੁਣ ਨਹੀਂ ਕੋਈ ਚਿਰ ਲੱਗ ਗਿਆ।
ਏਦਾਂ ਨਹੀਂ ਹੁੰਦਾ, ਚਲਾ ਜਾ।
ਬਾਬਾ ਜੀ ਇਹਨਾਂ ਨੂੰ ਮੇਨ ਬੰਦੇ ਦੱਸੇ ਨਹੀਂ ਉਹਨਾਂ, ਮੇਨ ਬੰਦਿਆਂ ਦੇ ਲਾਗੇ ਲਾਇਆ ਨਹੀਂ ਗਿਆ, ਪਿਛਾਂਹ ਹੀ ਰੱਖਿਆ ਇਹਨਾਂ ਨੂੰ, ਦੋ ਚਾਲੀ ਡੰਗਰ ਖੋਲ੍ਹਣੇ ਲਾ ਲਿਆਉਂਦੇ ਰਹੇ ਹੋਰ ਰੱਬ।
ਹੋਰ ਵੀ ਜੇ ਕਿ ਆਹੋ ਤੇ ਆ, ਇਹ ਇਦਾਂ ਹੀ ਹੁੰਦਾ, ਇਦਾਂ ਹੀ ਹੁੰਦਾ ਵਾ। ਪਰ ਇਹਨਾਂ ਵਾ ਬੰਦੇ ਤੇ ਫੜੇ ਜਾਣਗੇ, ਜੇਕਰ ਜਿਨ੍ਹਾਂ ਨੂੰ ਇਹ ਮਿਲਿਆ ਵਾ ਉਹਨਾਂ ਨੂੰ ਤਾਂ ਮਿਲੇ ਹੋਣਗੇ ਜੇਕਰ, ਠੀਕ ਹੈ ਜੀ।
ਹਾਂ ਇੱਦਾਂ, ਹਾਂ ਇੱਕ ਬੰਦਾ ਹੀ ਦੱਸਦੇ ਸਾਰੀ ਗੱਲ।
ਹਾਂ, ਬੰਦੇ ਤੇ ਫੜੇ ਜਾਣਗੇ।
ਬਾਬਾ ਜੀ ਪਿੱਛੋਂ ਆਇਆ ਥੋੜਾ।
ਹਾਂ, ਮੱਥਾ ਤੈਨੂੰ ਟਿਕਾਉਣੇ ਜਾ ਕੇ ਥਾਣੇ ਹੁਣ ਉੱਥੇ ਜਾ ਲਾਗੇ ਸਰਵਣ ਲਾਗੇ ਜਾ।
ਬਾਕੀ ਬਾਬਾ
ਉਹ ਐਵੇਂ ਅੰਦਰ ਨਾ ਵੜ ਕੇ ਕੁਝ ਕਰ ਲਏ ਹੋਰ।
ਗੁਰਦਾਰੇ ਨਾ ਬੜੇ ਮਹਾਰਾਜ
ਸਰਵਣ ਅੰਦਰ ਅੰਦਰ ਬਾਹਰ ਚ ਨਾ ਜਾਂਦੀ ਉਹਨੂੰ। ਹਾਂ, ਉਹਨੂੰ ਕਿਹਾ ਬਾਹਰ ਰਹਿ, ਇਹਨੂੰ ਕਿਹਾ ਬਾਹਰੋਂ ਮੱਥਾ ਟੇਕ ਲੈ, ਨਾ ਤੇਰਾ ਸਿਰ ਵੀ ਨੰਗਾ ਵਾ, ਇੱਥੇ ਬਾਹਰ ਆ ਜਾ।
ਬਸ ਇਹ ਨਗਾ ਮਹਾਰਾਜ।
ਨਾ ਨਾ ਆ ਜਾ, ਕੋਈ ਗੱਲ ਨਹੀਂ, ਮੱਥਾ ਟਿਕਾਉਂਦੇ ਤੇਰਾ।
ਆਇਆ ਆਇਆ ਉਹਨਾਂ ਗੱਲ ਮਹਾਰਾਜ ਦੇ ਘਰ ਕਿਸੇ ਨੇ ਆਖਣਾ ਛਦਾਈ ਹੈ,
ਆਹੋ, ਬਾਅਦ ਚ ਅੰਦਰ ਜਾ ਕੇ ਕੋਈ ਬੇਅਦਬੀ ਕਰ ਲਏ ਹੋਰ।
ਬੇਇੱਜ਼ਤੀ ਕਰਦੇ ਮੁੜ ਕੇ।
ਹਾਂ, ਆ ਜਾ ਬਾਹਰ ਆ ਜਾ, ਮੱਥਾ ਟੇਕ ਲਾ। ਮੱਥਾ ਟੇਕਣ ਤੋਂ ਨਹੀਂ ਤੈਨੂੰ ਮਨਾ ਕਰਦੇ ਜੀ। ਨਾ ਤੇਰੇ ਪੈਰ ਵੀ ਗੰਦੇ ਹੋਏ ਆ, ਸਿਰ ਤੇ ਵੀ ਤੂੰ ਕੁਛ ਨਹੀਂ ਬੱਧਾ, ਠੀਕ ਆ।
ਹਾਂਜੀ
ਸਾਡੇ ਵੀ ਕੋਈ ਮਰਿਆਦਾ ਹੁੰਦੀ ਆ, ਠੀਕ ਆ।
ਹਾਂਜੀ।
ਮੱਥਾ ਕੋਈ ਨਹੀਂ, ਤੈਨੂੰ ਟਿਕਾ ਦਾਂਗੇ, ਠੀਕ ਆ। ਚੱਲ ਹੁਣ ਆ ਚੱਲੀਏ ਆਪਾਂ।
ਆਜੋ ਚੱਲੀਏ।
ਹੂੰ ਹਾਂਜੀ,
ਮੈਂ ਗੱਲ ਕਰਨੀ ਹੋਈ
ਅੱਛਾ ਅੱਛਾ,
ਪਤਾ ਜ਼ਰੂਰ ਉਹ ਪਰ ਡਰਦਾ ਸੀ ਖਿੱਚਿਆ ਖਿੱਚਿਆ ਤਾਂ ਬੜਾ ਉਹ ਕਰੇ ਅੱਗੇ।
ਆਹੋ। ਹੁਣ ਪੁਲਿਸ ਜੇ ਆਪਣਾ ਰੋਲ ਨਿਭਾਵੇ ਨਾ ਪੂਰਾ ਤੇ ਬੜਾ ਕੁਝ ਕਰ ਸਕਦਾ। ਹੂੰ।
ਜਿਹੜੇ ਮੇਨ ਬੰਦੇ ਨੇ ਪੁਲਿਸ ਨੂੰ ਜਾ ਕੇ ਖਰਚਾ ਕਰਵਾਉਣਾ, ਤੇ ਕੱਲ੍ਹ ਨੂੰ ਅਸੀਂ ਨਾ ਫਸ ਗਏ।
ਹਾਂ, ਆਹ ਇਹ ਤੇ ਗੱਲ ਹੈਗੀ। ਉਹਨਾਂ ਪਹਿਲਾਂ ਹੀ ਹੋ ਸਕਦਾ ਮੇਲੇ ਵੀ ਆਏ ਹੋਣ ਵੀ ਸਾਡੇ ਪਿੰਡ ਆਹ ਗੱਲ ਹੁੰਦੀ ਆ।
ਮੇਰੇ ਹਿਸਾਬ ਨਾਲ ਸਾਲਾ ਵਿੱਚ ਬੇਵਕੂਫ ਵੀ ਬਣਾਈ ਜਾਣ ਡਿਆ, ਵਿੱਚੋਂ ਬੇਵਕੂਫ ਵੀ ਬਣਾਈ ਜਾਣ ਡਿਆ।
ਹੈਂ, ਆਹੋ, ਘਰ ਬਣਾਉਣ ਡਿਆ ਵਾ।
ਵਿੱਚ ਬਣਾਉਣ ਡਿਆ ਜਾਣ ਕੇ ਸੈਲਨ ਡਿਆ ਕੇ ਮੁੰਡੇ
ਪਰ
ਬਾਬਾ ਜੀ, ਇਹ ਪੁਲਿਸ ਵਾਲਿਆਂ ਨੂੰ ਉਹਨਾਂ ਜਿਹੜੇ ਬੰਦੇ ਮੇਨ ਉਹਨਾਂ ਖਰਚਾ ਦੇਖਣਾ ਪਹਿਲਾਂ,
ਬਾਬੇ ਉਹ ਪਤਾ ਗੱਲ ਕੀ ਆ, ਹੁਣ ਆਪਾਂ ਨੂੰ ਆ ਕੁਛ ਇਹ ਤੋਂ ਬਕਾਉਣ ਦੀ ਲੋੜ ਹੀ ਨਹੀਂ ਆ, ਕਿਉਂਕਿ ਚਲੋ ਜਿਵੇਂ ਤੁਸੀਂ ਕਹਿ ਤਾ ਵੀ ਇਹਨੇ ਕਹਿ ਤਾ ਵੀ ਪੰਜ ਮੱਝਾਂ ਇੱਥੋਂ ਚੋਰੀ ਕੀਤੀਆਂ, ਦਸ ਇੱਥੋਂ ਚੋਰੀ ਕੀਤੀਆਂ, ਉਹ ਤੇ ਚੱਲ ਐਵੇਂ ਝੂਠਾ ਮਿੱਠਾ ਵੀ ਦੱਸੀ ਜਾਂਦਾ।
ਪਤਾ ਇਹਨੂੰ ਸਾਰਾ ਹੈਗਾ।
ਪਰ ਜਿਹੜੇ ਨੇ ਟੈਣੀ ਦਾ ਕਿਹਾ ਨਾ, ਟੈਣੀ ਦੀ ਮੇਨ ਹਨਾ, ਟੈਣੀ ਦੇ ਡੇਰੇ ਤੋਂ ਚੋਰੀ ਕੀਤੀਆਂ, ਉਸ ਤੋਂ ਵੱਡੀ ਤੇ ਗੱਲ ਨਹੀਂ ਕੋਈ ਹੈਗੀ।
ਉਹ ਮੇਨ ਮੇਨ ਚੀਜ਼ ਲੱਭ ਗਈ, ਮੇਨ ਚੀਜ਼ ਦੱਸ ਦਿਓ।
ਠੀਕ ਹਾਂ ਹਾਂ ਹਾਂ
ਪਿੰਡ ਦੇ ਦੱਸਦਾ ਨਹੀਂ ਨਾ, ਪਿੰਡ ਦੇ ਦੱਸਦਾ ਨਹੀਂ ਨਾ। ਇਹਦਾ ਉਹਨਾਂ ਮੈਨੂੰ ਪਿੰਡ ਵਾਲੇ ਥੋੜਾ ਦੱਸਣਾ ਸੀ, ਉਹ ਇਹਦੇ ਮੱਥੇ ਨਹੀਂ ਲੱਗੇ।
ਹਾਂ ਪ੍ਰਿੰਸ ਇੱਥੇ ਲੈ ਇਹਨੂੰ, ਓਏ ਇੱਧਰ ਲੈ ਇਹਨੂੰ।
ਲੈ ਉਹ ਚੱਲੀਏ ਉੱਥੇ, ਚੱਲੀ ਆਇਓ, ਚੱਲੀਏ ਉਧਰ।
ਹਾਂਜੀ, ਆਹੋ, ਆ ਜਾਓ, ਲੈ ਆਓ ਹੁਣ ਇਹਨੂੰ।
ਡੰਗਰ ਨਹੀਂ ਕਿਸੇ ਦਾ ਚੋਰੀ ਹੋਇਆ ਇੱਥੇ ਲਾਗੇ ਡੰਗਰ ਹੋਏ ਉੱਧਰ
ਹਾਂ,
ਉਹੀ ਜਿਹੜੇ ਘਰੀ ਵੜਿਆ, ਉਹ ਘਰਾਂ ਦੀ ਸ਼ਕਲ ਹੀ ਬਦਲ ਗਈ, ਇਹਦੇ ਵੱਸੋਂ ਕੰਮ ਬਾਹਰ ਹੋ ਗਿਆ।
ਉਹ ਬਾਬੇ ਪਛਾਣ ਪੂਰੇ, ਪਰ ਪਛਾਣ ਅੰਦਰ ਵੜ ਵੜ ਕੇ ਵੇਖਿਆ ਨੇ।
ਉਹ ਬੂਹੇ
ਅੰਦਰ ਵਾ ਕੇ ਵੇਖਿਆ ਇਹਨਾਂ
ਆ ਇਹਨੂੰ ਪੂਰਾ ਸ਼ੱਕ, ਉਹ ਕੁਰਲੀ
ਹੂੰ
ਅੰਦਰ ਪੂਰਾ।
ਤੋਂ ਵੇਂਦਾ ਸੀ, ਉਹ ਕੁਰਲੀ ਗਾਂਹ ਨੂੰ
ਹੂੰ ਹੂੰ ਹਾਂ
ਜਿੱਥੇ ਲੈ ਗਿਆ ਨਾ ਇਹ ਇੱਧਰ ਇੱਧਰ ਬੰਨੇ ਬੜੀ ਚੋਰੀ ਹੋਈ ਜਿੱਥੋਂ ਲੈ ਗਿਆ।
ਇੱਥੇ ਹੀ ਹੋਈ।
ਕਿੱਕਰ ਵੱਢੀ ਗਈ ਨਾ ਉੱਥੇ। ਕਿੱਕਰ ਵੱਢੀ ਗਈ ਉੱਥੋਂ।
ਹਾਂ
ਉਹ ਵਿਚਾਰੇ ਨੂੰ ਦੋ ਤਿੰਨ ਸਾਲ ਹੋ ਗਏ, ਬੰਦੇ ਨੂੰ ਚੇਤਾ ਭੁੱਲ ਜਾਂਦਾ ਉਹਨੂੰ।
ਹੂੰ ਹਾਂ
ਉਹ ਮੇਨ ਜਿਹੜੀ ਫੜੀ ਨਾ, ਉਹ ਅੰਦਰ ਵੜਦਾ ਰਿਹਾ ਸੱਚਾ, ਉੱਥੇ ਚੋਰੀ ਹੋਈ ਮੱਝਾਂ ਦੀ।
ਹੂੰ
ਚਲੋ
ਹੂੰ ਹਾਂਜੀ, ਆ ਗਿਆ। ਪੈਂਤੀ ਚਾਲੀ ਮੱਝਾਂ ਕੀ ਇੱਕ ਦੇ ਪਿੰਡ ਨੂੰ ਸਾਰੇ ਨੂੰ ਲੁੱਟ ਕੇ ਲੈ ਗਿਆ ਕਿ ਜੇ ਪੰਜੀ ਹਜ਼ਾਰ ਦੀ ਵੇਚੀ ਹੋਵੇ ਨਾ ਇੱਕ ਮੱਝ, ਤੇ ਦਸ ਲੱਖ ਦੀਆਂ ਬਣਦੀਆਂ ਚਾਲੀ ਮੱਝਾਂ। ਆਹ
ਮੈਂ ਸੱਠ ਸੱਠ ਸੱਤਰ ਹਜ਼ਾਰ ਦੀ ਆਹ
ਬਾਬਾ ਜੀ, ਮੇਰੀਆਂ ਉੱਥੇ ਦੋ ਮੱਝਾਂ ਫੜੀਆਂ ਸੀ
ਹਾਂਜੀ,
ਮੱਝ ਆ।
ਨਾ, ਡੇਢ ਲੱਖ ਤੋਂ ਥੱਲੇ ਮੱਝ ਨਹੀਂ। ਉਹਦੇ ਘਰ ਪੰਜੀ ਮੱਝਾਂ ਸੀ, ਚੋਟੀ ਦੀਆਂ ਮੱਝਾਂ। ਇੱਕ ਮੱਝ ਦਾ ਬਹਾਨਾ ਫਸ ਗਿਆ, ਉਹ ਨਿਕਲੀ ਨਹੀਂ।
ਵਾਹਿਗੁਰੂ
ਉਹ ਲੱਖੋਂ ਡੇਢ ਲੱਖ ਉੱਤੇ ਮੱਝ ਸੀ, ਕੋਈ ਮੱਝ ਲੱਖੋਂ ਬਾਹਰ ਨਹੀਂ।
ਵਾਹਿਗੁਰੂ।
ਫਿਰ ਕਿਲੋ ਅਠਾਰਾਂ ਵੀਹ ਕਿਲੋ ਵਾਲੀਆਂ ਮੱਝਾਂ ਸੀ, ਕੋਈ ਦੁੱਧ ਥੋੜਾ ਬਹੁਤਾ ਨਹੀਂ।
ਹਾਂ
ਏਦਾਂ ਹੀ ਮਤਲਬ ਕੰਨ ਲਾਈ ਪਾੜ ਲਿਆ, ਕੰਧ ਪਾੜ ਕੇ ਲਿਆਂਦੀ।
ਹਾਂ ਹੂੰ
ਤੇ ਫਿਰ ਉਹਨਾਂ ਜਦੋਂ ਕੈਮਰੇ।
ਬਾਬਾ ਜੀ, ਤੁਸੀਂ ਮਨ ਨਾ ਉਹ ਗੱਡੀ ਵਾਲੇ ਕੋਲ ਖੜੋ।
ਹਾਂ, ਗੱਡੀ ਵਾਲੇ ਕੋਲ?
ਹਾਂਜੀ, ਉਹ ਜਿਹੜਾ ਮੇਰਾ ਜਿਹੜਾ ਨਾਲ ਜਿਹੜਾ ਕ- ਇਹ ਜਿਹੜਾ ਮੇਰੇ ਨਾਲ ਹੈ ਨਾ ਆਹ ਕੰਮ ਕਰਦਾ ਹੈ ਨਾ, ਉਸਕੇ ਕੋਲ ਤੁਸੀਂ ਮਨੇ ਵਰ ਖੜੋ, ਫਿਰ ਮੈਂ ਤੁਹਾਨੂੰ ਆਪੇ ਦੱਸ ਦੇਣਾ ਆ, ਆਹ ਬੰਦਾ ਆ।
ਗੱਡੀ ਵਾਲਾ ਕਿਹੜਾ? ਹੂੰ ਹੁਣ ਹੁਣ ਕੀ ਕਰੀਏ?
ਕੀ ਕਹਿੰਦਾ ਏ?
ਕਹਿੰਦਾ ਉਹ ਗੱਡੀ ਵਾਲੇ ਕੋਲ ਖੜੋ ਜਿਹਦੀ ਗੱਡੀ ਹੈ, ਤੇ ਉਹ ਮੈਂ ਪਛਾਣ ਸਕਦਾ ਬੰਦਾ।
ਤੈਨੂੰ ਗੱਡੀ ਹੋਣਾ ਸੀ।
ਆਈ ਟਵੰਟੀ ਜਿੰਨੀਆਂ ਪਿੰਡ ਚ ਆਈ ਟਵੰਟੀ ਹੈਗਾ, ਉਹਨਾਂ ਨਾਲ ਕਰ ਲਓ ਗੱਲ ਉਹਨਾਂ ਨਾਲ।
ਆਈ ਟਵੰਟੀ
ਆਹੋ, ਪਤਾ ਹੀ ਹੁੰਦੀ ਆ ਵੀ ਆ ਆ ਟਵੰਟੀ।
ਆਈ ਟਵੰਟੀ ਗੱਡੀ,
ਹਾਂਜੀ।
ਹਾਂ,
ਆਈ ਟਵੰਟੀ ਗੱਡੀ ਜਿਹੜੀ ਗੱਡੀ।
ਉਹ ਲਾਲੀ ਆਈ ਟਵੰਟੀ ਗੱਡੀ ਕਿੱਥੇ ਪਿੰਡ ਆਪਣੇ
ਉਹਦਾ ਨਾਮ ਹੀ ਦੱਸੇਗਾ ਕੀ ਆ? ਉਸ ਬੰਦੇ ਦਾ ਨਾਮ ਹੀ ਦੱਸੇਗਾ?
ਇੱਕ ਰੇਸ਼ਮ ਦੀ।
ਚੁੱਪ। ਉਹਦਾ ਨਾਮ ਹੀ ਦੱਸਣਾ ਵੀ ਇਹਦਾ ਨਾਂ ਕੀ ਆ। ਆਈ ਟਵੰਟੀ, ਕਿਉਂਕਿ ਆਈ ਟਵੰਟੀ ਵਾਲੇ ਨੂੰ ਕਹਿ ਦੇਵੇ ਕੋਈ ਵੀ ਆਈ ਟਵੰਟੀ ਵਾਲਾ ਵੀਰ, ਉਹਨੂੰ ਕਹਿ ਦੇ ਵੀਰੇ ਵੀ ਸਾਡੇ ਨਾਲ ਹੀ ਅਗਲਾ ਰਗੜਿਆ ਜਾ, ਉਹਦਾ ਨਾਮ ਹੀ ਦੱਸਣਾ ਹੀ ਕੀ ਨਾਮ ਉਹਦਾ। ਠੀਕ ਆ? ਆਈ ਟਵੰਟੀ ਵਾਲੇ ਦਾ ਨਾਂ ਦੱਸ ਦੇ ਕਿਹੜਾ ਵਾ। ਠੀਕ ਆ? ਉਹੀ ਬੰਦਾ ਲੈ ਆਉਂਦੇ ਆ। ਦੱਸ ਕਿਹਦੀ ਆਈ ਟਵੰਟੀ ਗੱਡੀ ਉਹਦੀ।
ਉਹ ਤੁਸੀਂ ਜਾਂਦੇ ਨਹੀਂ ਪਿੱਛੇ?
ਹਾਂ, ਕਹਿੰਦਾ ਨਾ ਇੰਨੇ ਤਾਂ ਪ੍ਰਭਾਤ ਫੇਰੀ ਦੇ ਮਗਰ ਨਹੀਂ ਹੁੰਦੇ ਜਿੰਨੇ ਤੇਰੇ ਮਗਰ ਆ।
ਔਜਲਾ ਹੀ ਬਣਿਆ।
ਆਹੋ ਹਾਂ ਆਹੋ, ਆ ਜਾ। ਚਲੋ ਵਧੀਆ।
ਬਾਬਾ ਜੀ, ਤੁਸੀਂ ਇਹ ਕੰਮ ਨਹੀਂ ਕਰ ਸਕਦੇ ਹੋ।
ਹਾਂ।
ਹੈਂ?
ਕਿਹੜਾ?
ਤੁਸੀਂ ਇੱਕ ਇਹ- ਇਹ- ਇਹ ਇੱਕ ਗੁਰਦੁਆਰੇ ਲਕਸ਼ਮਣ ਕਰਾ ਦੋਗੇ?
ਕੀ ਉਹ ਤਾਂ ਪੁੱਤ ਹੁਣ ਮੈਂ ਪਿੰਡ ਲੈ ਆਇਆ ਤੈਨੂੰ, ਪਿੰਡ ਦੇ ਵੀਰਾਂ ਨਾਲ ਕਰਦੇ ਗੱਲ ਵੀ ਹੁਣ ਕੀ ਕਰਨਾ।
ਹਾਂਜੀ
ਹਾਂ ਹਾਂ, ਹੁਣ ਤੇ ਉਹ ਪਿੰਡ ਵਾਲੇ ਵੀਰ ਦੱਸਣਗੇ, ਤੂੰ ਉਹ ਦ- ਜੋ ਦੱਸਣਾ ਸੀ ਤੂੰ ਦੱਸ ਲਿਆ।
ਜਦੋਂ ਇਹਨਾਂ ਨੂੰ ਦੱਸੀਆਂ ਨਾ ਪੈਂਤੀ ਚਾਲੀ ਮੱਝਾਂ, ਅਸੀਂ ਤੇ ਹੈਰਾਨ ਰਹਿ ਗਏ ਵੀ ਇੰਨੀਆਂ ਪਿੰਡ ਚੋਂ।
ਮੈਂ ਸੋਚਿਆ ਵੀਰੇ ਵੀ ਐਵੇਂ ਨਾ ਜਾਣ ਝੂਠ ਮਾਰਨ ਡਿਆ ਵੇ।
ਉਹ ਚਾਹ ਕਿੱਥੋਂ ਪੀਤੀ ਸੀ ਆਪਾਂ?
ਹਾਂ
ਚਾਹ ਕਿੱਥੋਂ ਪੀਤੀ ਹੁਣ? ਚਾਹ ਕਿੱਥੋਂ ਹੁਣ?
ਹਾਂਜੀ, ਉੱਥੋਂ ਕੀਤੀ ਹੈ।
ਚਾਹ ਕਿੱਥੋਂ ਪੀਤੀ?
ਆਹੋ, ਪਤਾ ਵਾ ਦਿਮਾਗ ਬਾਬੇ ਸਾਰਾ ਕੁਝ ਦੱਸਤਾ।
ਦੱਸਿਆ ਸਹੀ। ਆ ਹਵੇਲੀ ਵੀ ਦੱਸੀ ਇਹਨੇ, ਹਵੇਲੀ ਵੀ ਦੱਸਤੀ ਇੱਥੋਂ ਖੜੇ ਆ।
ਹਾਂ
ਚਲ ਆਇਆ ਤੂੰ ਤੁਰਿਆ, ਉਹ ਨਹੀਂ ਆਂਦੇ, ਆਇਆ।
ਹਾਂ, ਆ ਜਾ ਇੱਧਰ ਹੀ ਪ੍ਰਿੰਸ, ਇੱਧਰ ਦੇਖ, ਇੱਧਰ ਦੇਖ, ਏਦਾਂ ਨਹੀਂ ਕਰੀਦਾ ਹੁੰਦਾ, ਇੱਧਰ ਦੇਖੀ, ਮੈਂ ਤੈਨੂੰ ਸਮਝਾਉਣਾ। ਇੱਥੇ ਖਲੋਤਾ, ਇੱਥੋਂ ਐ ਕਰੀ ਜਾ, ਇੱਥੋਂ ਐ ਕਰੀ ਜਾ, ਠੀਕ ਹੈ? ਐ ਕਰੀ ਜਾ, ਐ ਕਰੀ ਜਾ, ਅੱਗੋਂ ਤੋਂ ਐਵੇਂ ਐ ਕਰਕੇ ਡੇ ਪਿਆ, ਉਹ ਦਿਖਾ ਦੇ ਐ ਕਰਕੇ ਤੇ ਆਹ ਫੜ
ਨਹੀਂ ਡਿੱਗਦਾ, ਟੈਨਸ਼ਨ ਸਾਰਾ ਵੇਲਾ
ਫੜ
ਮੈਨੂੰ।
ਫੜ ਹਾਂ।
ਬੜਾ ਘੰਟਾ ਹੋ ਗਿਆ ਛੱਡ।
ਉਹਨੂੰ ਸਰਵਣ ਨਾ ਫੜ ਲਈ ਫੋਨ, ਇਹਨੂੰ ਬਾਥਰੂਮ ਆਉਂਦੇ। ਵਾਹਿਗੁਰੂ। ਹੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਠਾਕ ਵੀਰ ਜੀ? ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ।
ਇਲਾਜ ਇਲਾਜ ਮਹਾਰਾਜ। ਆਹ ਬੰਦਾ ਸਿੱਖਿਆ ਜੀ।
ਹਾਂਜੀ
ਬਹੁਤ ਬਹੁਤ ਤੁਹਾਡਾ ਸਰ ਪਹਿਲਾਂ ਤਾਂ ਧੰਨਵਾਦ, ਜਿੰਨਾ ਇੰਨਾ ਪਰਉਪਕਾਰ ਕੀਤਾ ਜੀ। ਹਾਂਜੀ, ਤੇ ਬਾਕੀ ਆ ਵੀ ਇਹਨਾਂ ਤੇ ਪਨਾਹ ਪੈਂਦਾ, ਜੀਣਾ ਹਰਾਮ ਕਰ ਛੱਡਿਆ ਸਾਡਾ ਦੋ ਸਾਲ ਦੀਆਂ ਤੋਂ।
ਜੀ
ਤੇ ਨਾਲ ਦੇ ਬੰਦੇ ਕਿੱਥੇ ਹੁੰਦੇ ਤੇਰੇ? ਨਾਲ ਦੇ ਕਿੱਥੇ ਬੰਦੇ ਤੇਰੇ?
ਹਾਂਜੀ।
ਤੇਰੇ ਨਾਲ ਦੇ ਬੰਦੇ ਕਿੱਥੇ ਆ?
ਬਾਬਾ ਜੀ
ਇੱਥੇ ਰਹਿ, ਇੱਥੇ ਇੱਥੇ ਇੱਥੇ।
ਹਾਂ, ਇੱਥੇ ਹੀ ਰਹਿ।
ਉਹ ਜੇ ਮਨ ਹੋਣਾ ਮੈਂ ਮੈਂ ਉਹਨਾਂ ਕਹਿਣਾ ਉਹ
ਚਲੋ ਤੁਸੀਂ ਨਿਆਣੇ ਕੀ
ਇਹਦਾ ਭਰਾ ਦੋ ਦੋ ਛੱਡ ਕੇ।
ਚਲੋ ਯਾਰ, ਕਿੱਥੇ ਨਿਆਣੇ ਯਾਰ ਚੱਲ ਜਾਂਦੇ।
ਤੈਨੂੰ ਆਂਦੇ ਕੁਛ ਨਹੀਂ, ਤੈਨੂੰ ਕੁਛ ਨਹੀਂ ਆਂਦੇ।
ਕਿਹੜਾ ਵੀ ਜੀ?
ਦੱਸ ਦੇ, ਕਿਹੜੇ ਕਿਹੜੇ ਪਿੰਡ ਦੇ ਨਾਲ ਤੇਰੇ ਪੰਜਾਬੀ ਬੰਦੇ?
ਨਾ ਮੈਂ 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 ਆਪ ਜੀ ਉਹ ਕਿਸੇ ਖਾਣਾ ਨੂੰ
ਡੰਗਰਾਂ ਨੂੰ ਕੀ ਸੀ, ਡੰਗਰ ਡਿੰਗਦੇ ਨਹੀਂ ਦੇ ਕੀ ਪਿੱਛੋਂ ਮੁੜਿਆ।
ਡੰਗਰਾਂ ਨੂੰ ਕਿੱਦਾਂ ਖੜਦੇ ਹੁੰਦੇ ਸੀ ਤੁਸੀਂ? ਮਤਲਬ ਕਿ ਉਹ
ਟੀਕਾ ਲਾਉਂਦੇ ਕੋਈ?
ਟੀਕਾ ਲਾਉਂਦੇ ਕੋਈ ਕਰਦੇ?
ਕਿੱਦਾਂ ਖੜਦੇ ਹੁੰਦੇ ਸੀ ਤੁਸੀਂ ਡੰਗਰਾਂ ਨੂੰ ਇੱਥੋਂ?
ਅੱਛੇ ਜੀ, ਗੱਡੇ ਤੇ ਖੜਦੇ ਹੁੰਦੇ ਸੀ।
ਨਹੀਂ ਖੜਦੇ ਗੱਡੀ ਤੇ ਆ। ਕਿੱਦਾਂ ਕੰਟਰੋਲ ਕਿੱਦਾਂ ਕਰਦੇ ਨੇ ਉਹਨਾਂ ਨੂੰ? ਡੰਗਰ ਤੇ ਸਾਡੇ ਆਪਦੇ ਡੰਗਰ ਸਾਡੇ ਸਾਡੇ ਨਹੀਂ ਸੂਤਰ ਹੁੰਦੇ, ਤੁਹਾਡੇ ਕਿੱਦਾਂ ਆ ਜਾਂਦੇ ਸੀ ਰਾਤ ਨੂੰ?
ਟੀਕਾ ਲਾ ਕੇ ਨਾ।
ਕਿਹੜਾ ਟੀਕਾ?
ਜਿਹੜਾ ਮੈਂ ਜਿਸ ਤੇ ਮੈਸ ਨਹੀਂ ਚੋਈਦੀ ਉਹ ਉਹ ਟੀਕਾ ਲਾਉਂਦੇ ਹੁੰਦੇ ਸੀ।
ਹਾਂ, ਉਹਦੇ ਨਾਲ ਤੇ ਮੈਂ ਬੈਸ ਪਸਮਦੀ ਆ, ਸੌਂਦੀ ਥੋੜੀ ਆ।
ਡਾਕਟਰਾਂ ਨੂੰ ਪਤਾ ਸੋਨੂੰ ਦਾ ਜਾਂ ਤੁਹਾਨੂੰ ਦੱਸ ਦਿੰਦਾ ਟੀਕੇ ਦਾ ਨਾਮ, ਆਪਾਂ ਨੂੰ ਚੇਤਾ ਨਹੀਂ, ਨਾਂ ਦਾ ਨਹੀਂ।
ਹਾਂ ਠੀਕ ਹੈ ਜੀ। ਉਹ ਇਹ ਤੋਂ ਬਕਾਉਣ ਪਿੰਡ ਦੇ ਬੰਦੇ, ਅਹ, ਪਿੰ- ਪਿੰਡ ਦੇ ਬੰਦਿਆਂ ਦੇ ਕਾਰਵਾਈ ਕਰਨ, ਕਿਉਂਕਿ ਭਾਜੀ ਗੱਲ ਸਿੱਧੀ ਹੈ, ਜੇ ਤੁਹਾਡਾ ਵਾ ਭਾਈਚਾਰਾ, ਤੁਹਾਡਾ ਭਾਈਚਾਰਾ ਵਾ, ਜੇਕਰ ਇਹ ਕੋਈ ਤੁਸੀਂ ਕਿਸੇ ਦੇ ਵੀ ਘਰੇ ਇਹਨੂੰ ਲੈ ਕੇ ਜਾਂਦੇ ਜੇ ਨਾ, ਅਗਲਾ ਭਾਵੇਂ ਨਹੀਂ ਵੀ ਚੋਰ, ਅਗਲੇ ਨੇ ਇਤਰਾਜ਼ ਕਰਨਾ ਕਿ ਬਈ ਵੀ ਤੁਸੀਂ ਮੇਰੇ ਘਰੇ ਨੂੰ ਲੈ ਕੇ ਕਾਹਤੋਂ ਆਏ, ਮੈਂ ਚੋਰ ਵਾਂ? ਠੀਕ ਹੈ ਜੀ, ਮੈਂ ਚੋਰ ਵਾਂ।
ਤੁਹਾਡੀ ਗੱਲ ਬਾਬਾ ਜੀ, ਇਹਨੂੰ ਪੁਲਿਸ ਦੇ ਹੱਥ ਦਿਓ।
ਹਾਂ।
ਇਹਨੂੰ ਆਪੀ ਦੀ ਫੈਮਿਲੀ ਸੱਦੇ, ਇਹਨੂੰ ਗਾਂ ਆਪੇ ਤਫਤੀਸ਼ ਕਰਨ ਤੇ ਆਪੇ ਦੱਸੇਗਾ।
ਹਾਂ, ਐਦਾਂ ਤੁਸੀਂ ਕਿਸੇ ਦੇ ਘਰੇ ਵੀ ਲੈ ਗਏ ਨਾ, ਅਗਲਾ ਬੰਦਾ ਭਾਵੇਂ ਚੋਰ ਹੈਗਾ ਜਾਂ ਨਹੀਂ ਹੈਗਾ, ਅਗਲੇ ਬੰਦੇ ਨੇ ਕਹਿਣਾ ਵੀਰ ਹਨਾ, ਜਾਂ ਤੇ ਪਿੰਡ ਦੇ ਸਾਰੇ ਪਿੰਡ ਘਰਾਂ 'ਚ ਖੜੇ ਹੋ, ਠੀਕ ਹੈ, ਤੇ ਜਾਂ ਜਿੱਦਾਂ ਤੁਹਾਨੂੰ ਵਧੀਆ ਲੱਗਦਾ।
ਇਹ ਇੱਕ ਵੀ ਬੰਦਾ ਗਲਤ ਦੱਸ ਗਿਆ ਤੇ ਮੈਂ ਉਸ ਲਈ ਐਕਸ਼ਨ ਹੋ ਜਾਣਾ।
ਹਾਂਜੀ, ਸਹੀ ਗੱਲ ਆ।
ਪਿੰਡ 'ਚ ਹੀ ਉਹ ਬੰਦਾ ਨਾ ਨਿਕਲੇ ਇਹੋ ਜਿਹਾ ਹੋਇਆ, ਨਾਂ ਲੈ ਦੇ ਬਾਈ ਚਾਂਸ
ਹਾਂ। ਤੇ ਉਹ ਉਹਦੀ ਤੇ- ਉਹਦੀ ਉਹਦੀ ਤੇ ਲਾਈਫ ਖਰਾਬ ਹੋ ਗਈ।
ਉਹ ਰੌਲਾ ਪੈ ਜਾਣਾ ਉਸ ਲਈ ਰੌਲਾ ਪੈ ਜਾਣਾ।
ਹਾਂ ਹਾਂ।
ਜਾਂ ਪੱਕਾ ਪ੍ਰੋਪਰ ਦੱਸੇ ਆਹ ਬੰਦਾ ਬਈ।
ਆਹੋ।
ਇਹ ਸਾਡੇ ਪਿੰਡ ਦਾ ਬੰਦਾ ਹੈ ਕੋਈ?
ਹਾਂਜੀ।
ਸਾਡੇ ਪਿੰਡ ਦਾ ਬੰਦਾ ਹੈ ਕੋਈ?
ਇੱਥੋਂ ਇਸ ਪਿੰਡ ਦਾ ਬੰਦਾ ਹੈਗਾ ਕੋਈ?
ਕਿਉਂਕਿ ਹੁਣ ਆਪਾਂ ਨੂੰ ਬਹੁਤਾ ਨਹੀਂ ਇਸ ਚੀਜ਼ 'ਚ ਕਰਨਾ ਚਾਹੀਦਾ।
ਨਹੀਂ ਬਾਬਾ ਜੀ, ਠੀਕ ਹੈ।
ਹਾਂਜੀ।
ਸਮਝ ਕੰਮ
ਹੈਗਾ ਬੰਦਾ ਕੋਈ ਸਾਡੇ ਪਿੰਡ ਦਾ ਕੋਂਗੇ ਦਾ?
ਕਿਉਂਕਿ ਬਾਬਾ ਜੀ ਮੱਝਾਂ ਦਾ ਤਾਂ ਮੁੱਲ ਹੈਗਾ ਵਾ, ਮੰਨ ਲਿਆ, ਪਰ ਇੱਜ਼ਤ ਦਾ ਕੋਈ ਮੁੱਲ ਨਹੀਂ ਹੈ। ਕਿਸੇ ਸਰਮਾਏਦਾਰ ਨੂੰ, ਕਿਸੇ ਚੰਗੇ ਬੰਦੇ ਨੂੰ ਐਵੇਂ ਜਾਣ ਕੇ ਕਰ ਲਿਆ, ਉਂਗਲ ਕਰਦੀ। ਹਾਂ।
ਹੈਗਾ ਬੰਦਾ ਕੋਈ ਸਾਡੇ ਪਿੰਡ ਦਾ ਕੋਂਗੇ ਦਾ?
ਜੇ ਸਹੀ ਬੰਦਾ ਦੱਸ ਦੇ, ਨਹੀਂ ਤੇ ਥਾਣੇ ਫੜਾ ਦੇਣਾ ਇਹਨੇ।
ਤੇਰੇ ਵੱਲ ਨਾ ਰਾਤ ਛੱਡ ਦੇ ਪੁੱਛਦਾ ਰਹੀ।
ਆਹੋ।
ਤੇਰਾ ਜਿਹੜਾ ਝੋਨੇ ਖੜੇ।
ਇੰਨੇ ਬੰਦੇ
ਮੈਂ ਤੇ ਇਹਨਾਂ ਨੂੰ ਦੱਸਣ ਡਿਆ ਵਾ, ਮੈਂ ਕਿਹਾ ਭਰਾਵਾ ਛੇਤੀ ਦੱਸ ਦੇ, ਕਈਆਂ ਦਾ ਪੈਗ ਦਾ ਟਾਈਮ ਹੋਣ ਵਾਲਾ ਹੀ, ਬਾਅਦ ਚ ਔਖਾ ਹੈ ਜੇ। ਬਾਅਦ ਚ ਔਖਾ, ਫਿਰ ਪਾਣੀ ਪਿਆ ਦੇ, ਫਿਰ ਬਾਅਦ ਚ ਔਖਾ ਹੋਏਗਾ ਤੂੰ। ਆਹ ਪੱਗ ਲਾ ਕੇ ਤੇ ਘਰ ਦੇ ਨਹੀਂ ਮੰਨਦੇ।
ਚਾਹ ਪੀਣੀ ਹੈ? ਨਸ਼ਾ ਕਰਦਾ ਕੋਈ?
ਹੁਣ ਬਾਬਿਆਂ ਨੂੰ ਹਨੇਰਾ ਹੋਣਾ, ਚਾਹ ਦਾ ਚੱਕਰ ਕੋਈ ਨਹੀਂ।
ਨਹੀਂ, ਮੈਂ ਨਹੀਂ ਖੜਨਾ ਇਹਨੂੰ ਹੁਣ, ਜਾਂ ਤੇ ਤੁਸੀਂ ਜੋ ਸਰਪੰਚ ਆਪਾਂ ਇਹਨੂੰ ਥਾਣੇ ਫੜਾਈਏ, ਹਨੇਰਾ ਹੋਣ ਡਿਆ ਵਾ।
ਨਹੀਂ ਬਾਬਾ ਜੀ, ਇਹਨੂੰ ਆਪਣੇ ਏਰੀਆ 'ਚ ਹੀ ਫੜਾਉਣਾ ਜਿੱਥੇ ਨੂੰ ਘਰੇਂਡੇ ਥੋੜਾ ਫੜਾਵਾਂਗੇ ਆਪਾਂ।
ਆ। ਹਾਂ, ਜਿੱਥੇ ਤੁਹਾਨੂੰ ਸਹੀ ਲੱਗਦਾ।
ਹੈਲੋ ਥੋੜਾ ਵੀਰ, ਹੁਣ ਵੇਖੋ ਜਾਂ ਇਹ ਜਿਹੜੇ ਵੀਰ ਜਿੰਨਾ ਤੁਹਾਨੂੰ ਸੱਦਿਆ ਉਹ ਜ਼ਿੰਮੇਵਾਰੀ ਲੈਣਗੇ ਉਹ ਇਹਦੀ। ਇਹਨੂੰ ਪੁਲਿਸ ਦੇ
ਨਹੀਂ, ਸਰਪੰਚ ਸਾਹਿਬ ਆ ਤੁਹਾਡੇ ਨਾਲ, ਤੁਹਾਡੇ ਪਿੰਡ ਪੰਚਾਇਤ ਵਾ।
ਜੇ ਰਹਿ ਜੇ ਜ਼ਿੰਮੇਵਾਰੀ ਦਾ ਕੌਣ ਆ? ਇਧਰ ਆ ਗੋਰਾ, ਇਧਰ ਆ, ਨਹੀਂ ਮਰਨਾ ਕਰ, ਇਧਰ ਆ, ਇਧਰ ਆ। ਹਾਂਜੀ ਭਾਜੀ, ਲਿਖੋ ਇਹ ਕਹਿੰਦਾ ਨਾਂ ਲਿਖੋ ਜ਼ਿੰਮੇਦਾਰ ਬੰਦਾ।
ਹਾਂਜੀ।
ਰੇਸ਼ਮ ਸਿੰਘ ਲਿਖੋ, ਕੋਈ ਗੱਲ ਨਹੀਂ, ਗਵਾਹੀ ਪਾਉਣੀ, ਗਵਾਹੀ ਪੈਣੀ ਆ। ਆ ਜਾ ਭਾ।
ਗਵਾਹੀ ਬੰਦਾ ਫੜਿਆ।
ਤੂੰ ਆਨਾ ਨਾ ਮਰਨਾ ਨਹੀਂ, ਫਿਰ ਥਾਣੇ ਫੜਾਈ ਉਹਨੂੰ, ਤੇਰਾ ਨਾਂ ਲਿਖਦੇ ਆ ਵੀ ਬੰਦਾ ਜ਼ਿੰਮੇਵਾਰ ਇਹਦਾ।
ਹੁਣ ਭੱਜ ਲੱਗਾ ਇਹ ਪਰਾਂ।
ਹਾਂ, ਇਹ ਤੇ ਗੱਲ ਬਣਦੀ ਹੈ।
ਇਹ ਚੱਲਿਆ।
ਉਹ ਚਲ ਗਏ
ਉਹ ਜਾਂਦਾ।
ਹਾਂਜੀ, ਹਾਂ, ਨਹੀਂ ਮਾਰਦੇ।
ਕੋਈ ਨਹੀਂ
ਕੋਈ ਨਹੀਂ ਮਾਰਦਾ ਤੈਨੂੰ।
ਮਾਰਨਾ ਹੁੰਦਾ ਤਾਂ ਹੁਣ ਤੈਨੂੰ ਮਾਰਿਆ ਨਾ ਹੁੰਦਾ।
ਹੋ ਗਏ ਨਾ ਨਾ ਮਾਰ ਪਿਓ ਇਹਨੂੰ।
ਹਾਂ, ਇਹ ਬਾਬੇ ਬੜਾ ਤਗੜੇ ਬੰਦੇ ਆਏ।
ਯਾਰ ਵੇਖੋ, ਤਗੜਾ ਉਹਦੇ ਦਾ ਪੁਲਿਸ ਦਾ ਕੰਮ, ਜੇ ਆਪਣੇ ਹੱਥੀਂ ਕੋ ਹੋ ਜਾਂਦਾ।
ਬਸ ਹਨਾ, ਹਾਂ, ਕਰਨਾ ਮੈਂ ਸਹਿਮਤ ਹਾਂ।
ਜਿਵੇਂ ਹੋ ਗਏ ਜੇ ਲੈ ਲੈ ਕਰਨ, ਮੈਨੂੰ ਤਾਂ ਉਦੋਂ ਦਾ ਮੈਂ ਇਹੋ ਹਿਸਾਬ ਲਈ ਜਾਂਦਾ।
ਡਰਿਆ ਆ ਇਕੱਲੇ ਦੀ ਬਣਾ।
ਜਾ ਲਿਆਓ ਘਰੋਂ ਬਣਾ ਕੇ।
ਕਹਿ ਦਿੰਦੇ ਆ।
ਨਹੀਂ, ਰਹਿਣ ਦੇ।
ਕੋਈ ਨਹੀਂ, ਚਾਹ ਨੂੰ ਪਿਆ ਦੇ, ਚਾਹ ਛਕੀ ਹੈ, ਛਕੀ ਹੈ। ਓਏ ਭਰਾਵਾ, ਇੱਥੇ ਹੀ ਰਹਿ ਜਾ, ਕੋਈ ਗੱਲ ਨਹੀਂ ਆ। ਮੈਂ ਨਾ
ਉਹ ਕੁਰਸੀ ਪਾ ਯਾਰ ਇਹਨੂੰ।
ਹਾਂ, ਬਹਿ ਜਾ। ਉਹ ਕਿੱਥੇ ਵੀਰ ਜੀ, ਉਹ ਹਾਈਟ ਹਾਈਟ ਵਾਲੇ ਵੀਰ ਜੀ ਲੰਮੇ ਜੀ? ਹਾਂਜੀ।
ਫੋਨ ਕਰ ਆਪਣੇ।
ਕਿਉਂਕਿ ਹੁਣ ਆਪਾਂ ਵੀਰੇ ਅਹ, ਚੱਲੀਏ ਹੁਣ ਥਾਣੇ ਚੱਲੀਏ ਇਹਨੂੰ ਲੈ ਕੇ, ਠੀਕ ਹੈ ਜੀ, ਤੇ ਜੋ ਵੀ ਕਾਰਵਾਈ ਕਰਾਉਣੀ ਆ ਆਪਾਂ ਕਰਾ ਕੇ ਤੇ ਚੱਲੀਏ।
ਬਾਬਾ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਬਾਕੀ ਆ ਸੂਬੇ ਇਧਰ ਆ।
ਹਾਂਜੀ।
ਉਹ ਬਾਬਾ ਜੀ ਆਂਦੇ ਕੋਈ ਕਾਰਵਾਈ ਕਰਾਉਣੀ, ਦੱਸੋ ਤੁਸੀਂ ਜ਼ਿੰਮੇਵਾਰੀ ਲੈਂਦੇ ਨੇ ਪਿੰਡ?
ਕਿਉਂਕਿ ਭਾਈ ਪਤਾ ਚੱਕਰ ਕੀ ਆ, ਤੁਹਾਨੂੰ ਆਉਣਾ ਜੇ ਜੇਕਰ ਨਹੀਂ ਵੀ ਕਾਰਵਾਈ ਕਰਾਉਣੀ, ਮੈਨੂੰ ਕੀ ਆ, ਮੈਂ ਫਿਰ ਜੇਕਰ ਤੁਸੀਂ ਅ, ਤੁਰੋਗੇ ਫਿਰ ਹੀ ਮੈਂ ਕਾਰਵਾਈ ਕਰਾਉਂਗਾ। ਹਾਂਜੀ।
ਕੀ ਲੈਣਾ ਫੋਨ ਕਰ ਉਹਨੂੰ, ਬਿੱਕਰ ਨੂੰ ਆਵਾਜ਼ ਮਾਰਨ, ਜਿਹਦੇ ਡੰਗਰ ਖੁੱਲੇ ਉਹ ਬੰਦੇ ਆਉਣ ਨਾਲ।
ਆਹੋ, ਜਿਨ੍ਹਾਂ ਦੇ ਡੰਗਰ ਖੁੱਲੇ ਆ ਉਹ ਆਉਣ।
ਮੈਂ ਤੁਹਾਨੂੰ ਸਿੱਧੀ ਸੱਚਾਈ ਗੱਲ ਦੱਸਾਂ,
ਇੱਥੇ ਕਿਸੇ ਨੇ ਲੈਣੀ ਬਾਬਾ ਜੀ।
ਹਾਂ।
ਸਿੱਧੀ ਗੱਲ, ਇਹ ਇੱਕ ਦੂਜੇ ਨੂੰ ਸੁੱਟੀ ਜਾਂਦੇ ਚਿੱਕੜ, ਉਹਦੀਆਂ ਮੱਝਾਂ ਖੁੱਲ ਗਈਆਂ, ਉਹ ਲੈ
ਬਾਬਾ ਜੀ, ਜਿਹਦੇ ਡੰਗਰ ਖੁੱਲੇ ਮੇਨ ਬੰਦੇ ਉਹ ਚਾਹੀਦੇ ਕਿ ਨਹੀਂ?
ਭਾਜੀ, ਪਰਚਾ ਹੀ ਉਹਨਾਂ ਵੱਲੋਂ ਹੋਣਾ ਵਾ।
ਪਰਚਾ ਸਾਡੇ ਲੋਕ ਨਹੀਂ ਹੋਣਾ।
ਪਰਚਾ ਉਹਨਾਂ ਵੱਲੋਂ ਹੋਣਾ ਜਿਨ੍ਹਾਂ ਦੇ ਅ, ਡੰਗਰ ਖੁੱਲੇ ਆ।
ਹੁਣ ਸਰਪੰਚ ਨੂੰ ਫੋਨ ਕਰਕੇ ਪੁੱਛਣਾ ਵੀ ਬਾਬਾ ਜੀ।
ਠੀਕ ਹੈ ਜੀ।
ਯਾਰ ਉਹ ਨਹੀਂ ਲੈਂਦਾ ਜ਼ਿੰਮੇਵਾਰੀ, ਹੁੰਦਾ ਇਹ ਉਧਰੋਂ ਬੰਦਾ ਦਾ ਇੱਧਰ ਕਿੱਦਾਂ ਜ਼ਿੰਮੇਵਾਰੀ ਦੇ ਕੇ ਬੰਦਾ ਥਾਣੇ ਫੜਾ ਦਈਏ? ਕੋਈ ਗੱਲ ਹਰਜ ਮਰਜ ਹੋਏ, ਜ਼ਿੰਮੇਵਾਰ ਕੌਣ ਹੈ? ਮੈਂ ਕਿਹਾ ਤੁਹਾਂ ਫੜੇ ਜਾਣਾ।
ਆ ਦੇ ਫੜਾ ਦੇ।
ਇਹਦਾ ਜਿਹੜਾ ਏਰੀਆ ਉੱਥੇ ਦਰਖਾਸਤ ਦਿੱਤੀ ਜਾਵੇ ਇੱਥੇ।
ਹੂੰ ਕਿਉਂਕਿ-
ਬਾਬਾ ਜੀ, ਮੇਨ ਬੰਦੇ ਤੇ ਚਾਹੀਦਾ, ਜਿਹੜੇ ਮੇਨ ਡੰਗਰਾਂ ਵਾਲੇ ਉਹਨਾਂ ਹੀ ਪਰਚਾ ਕਰਾਉਣਾ।
ਇੱਥੇ ਜਿੱਦੇ ਵੀ ਜਾਣਾ ਆਪਣੇ ਬਣੇਗਾ ਸਾਈਨ ਹੋਣੇ ਤੇ ਫੇਰ ਇਹ ਬੰਦਾ ਘਰੇਂਡੇ ਫੜਿਆ ਜਾਣਾ ਜੀ।
ਆਹੋ।
ਕਿਉਂ ਬਾਬਾ ਜੀ, ਏਦਾਂ ਹੀ ਹੋਣਾ?
ਬਹੁਤੀ ਕੋਈ ਡਰ ਵਾਲੀ ਗੱਲ ਵੀ ਨਹੀਂ ਹੈਗੀ। ਮੰਨ ਲਓ ਜੇਕਰ ਇਹਨੇ ਚੋਰੀ ਕੀਤੀ ਆ, ਸਭ ਕੁਝ ਮੰਨਿਆ ਵਾ, ਹਨਾ?
ਗੱਲਾਂ ਸੁਣਨ ਵਾਲੇ।
ਹਾਂ।
ਫਿਰ ਜਿਹੜਾ ਵੀਰ ਖਲੋਤੇ ਜਿਹਨਾਂ ਨਿਕਲ ਗਿਆ
ਹਾਂ, ਜਿਨ੍ਹਾਂ ਦੀਆਂ ਚੋਰੀ ਹੋਈਆਂ ਉਹ ਉਹਨਾਂ ਵੱਲੋਂ ਹੀ ਹੋਊਗਾ ਪਰਚਾ, ਪਰਚਾ ਉਹਨਾਂ ਵੱਲੋਂ ਹੀ ਹੋਊਗਾ।
ਡਰਨ ਵਾਲੀ ਕਿਹੜੀ ਗੱਲ?
ਹਾਂ।
YouTube ਤੇ ਸਾਰਾ ਨੋਟ ਹੋਣ ਡਿਆ।
ਹਾਂ, ਸਾਰੇ ਆਪਣਾ ਲਾਈਵ ਸਾਰਾ ਕੁਝ ਆ। ਮੇਰਾ ਇਹੋ ਕੰਮ ਹੀ ਰਹਿੰਦਾ, ਇਦਾਂ ਕੁਝ ਨਹੀਂ ਹੁੰਦਾ।
ਤੂੰ ਲੈ ਲਾ।
ਪਿੰਡ ਦੇ ਨਾਲ ਲੱਗੋ ਫਿਰ ਲੈ।
ਅਸੀਂ ਕਿਉਂ ਲੱਗੀ ਦੱਸ, ਐਵੇਂ ਲੱਗਦੀ
ਮਾਰ ਕੋ ਡੰਗਰ ਹੈਗਾ ਵੀ ਤੇ ਕਿਤੇ।
ਆ ਜਿਨ੍ਹਾਂ ਦੇ ਡੰਗਰ ਉਹ ਕਹਿਣ ਵੀਰ।
ਆ ਫਿਰ
ਜਾਣ ਦੋ ਨੂੰ ਐਵੇਂ ਨਹੀਂ ਆਏ ਧੱਕਾ ਕਰਨਾ।
ਬਾਬਾ ਜੀ, ਜਿਹਦੇ ਡੰਗਰ ਖੁੱਲੇ ਮੇਨ ਬੰਦੇ ਉਹ ਨਾਲ ਜਾਣ ਫੇਰ।
ਹਾਂ।
ਮੇਰੇ ਨਾਲ ਮੈਂ ਕਹਿੰਦਾ ਮੇਰੇ
ਆਹੋ, ਜਿਹਦੇ ਜਿਹਦੇ ਡੰਗਰ ਹੋਇਆ।
ਕੋਈ ਟੈਨਸ਼ਨ ਇੱਥੇ ਨਹੀਂ ਕੋਈ ਹੈਗਾ ਇੰਨੇ ਜੋਗਾ।
ਚਲੋ। ਆਹੋ, ਕੋਈ ਸਰਪੰਚ ਮੈਂਬਰ ਮੇਰਾ, ਕਿਉਂਕਿ ਪਹਿਲੇ ਇਕੱਲੇ ਮੈਨੂੰ ਉਹਨਾਂ ਨੇ
ਨਾਲੇ ਜਦੋਂ ਮੇਰਾ ਨੁਕਸਾਨ ਮੈਂ ਜ਼ਿੰਮੇਵਾਰੀ ਦੇਵਾਂ।
ਬਾਬਾ ਜੀ, ਅਸੀਂ ਦਰਖਾਸਤ ਨਹੀਂ ਦੇ ਸਕਦੇ। ਜਿਨ੍ਹਾਂ ਦੇ ਡੰਗਰ ਖੁੱਲੇ ਮੇਨ ਉਹ ਬੰਦਾ।
ਆਹੋ।
ਉਹ ਬੰਦਾ ਉਹ ਪਿੱਕਰ ਦੇ ਡੰਗਰ ਖੁੱਲੇ ਨਾ ਸਰਪੰਚ ਹੀ ਗਿਆ।
ਆਹ
ਹੁਣ ਮੇਨ ਡੰਗਰਾਂ ਵਾਲੇ ਚਾਹੀਦੇ ਬੰਦੇ।
ਡੰਗਰਾਂ ਕਿਸੇ ਚਾਚਾ ਜਾਣਾ ਜਾਣਦੇ।
ਚਲੋ ਫਿਰ, ਚਲੋ ਉੱਠ ਚੱਲੀਏ।
ਕੋਈ ਨਹੀਂ।
ਤੇਰੀ ਕਿਸਮਤ ਚੰਗੀ ਹੋ। ਨਹੀਂ, ਬਸ ਚੜ੍ਹਦੀ ਕਲਾ, ਚੜ੍ਹਦੀ ਕਲਾ।
ਇਹਨੂੰ ਜਾਣ ਦੋ।
ਹਾਂ।
ਛੱਡੋ ਇਹਨੂੰ।
ਨਹੀਂ ਬਸ।
ਬਾਬਾ ਜੀ।
ਹਾਂ।
ਬਾਬਾ ਜੀ, ਮੈਨੂੰ ਮਾਰੀਓ ਨਾ।
ਨਹੀਂ ਮਾਰਦਾ ਤੇ ਨਹੀਂ, ਹੁਣ ਤੇ ਕੰਮ ਹੀ ਖਤਮ ਹੋ ਗਿਆ। ਠੀਕ ਹੈ ਜੀ।
ਨਹੀਂ ਹੁਣ ਨਹੀਂ ਮਾਰਦਾ ਜਦੋਂ।
ਨਹੀਂ ਮਾਰਦਾ।
ਮਾਰਦੇ ਬਾਬਾ ਜੀ ਨੂੰ।
ਹੁਣ ਤੇ ਕੰਮ ਹੀ ਖਤਮ ਹੋ ਗਿਆ, ਨਹੀਂ ਮਾਰਦਾ।
ਬਾਬਾ ਜੀ ਹੁਣ।
ਠੀਕ ਆ, ਤੂੰ ਸੱਚ ਦੱਸ ਦਿੱਤਾ। ਠੀਕ ਹੈ, ਇਕੱਲੇ ਇਕੱਲੇ ਦੇ ਘਰ ਤੋਂ ਲੈ ਗਿਆ, ਜਿਹਦੇ ਘਰੋਂ ਦੋਵਾਂ ਤਿੰਨਾਂ ਤਿੰਨਾਂ ਘਰਾਂ ਚ ਲੈ ਗਿਆ ਸੀ। ਇੱਕ ਇੱਥੇ ਲੈ ਗਿਆ, ਚਲੋ ਘਰ ਤੋਂ ਮਤਲਬ ਕਿ ਨਵਾਂ ਬਣਿਆ ਸੀਗਾ। ਇੱਕ ਉਹ ਵੀਰ ਦਾ ਢਾਣੀ ਵਾਲੇ ਦਾ, ਜਿਹਦਾ ਨਾਂ ਲੈਂਦਾ ਟਹਿਣੀ ਦਾ। ਠੀਕ ਆ, ਕੋਈ ਗੱਲ ਨਹੀਂ। ਹਾਂ, ਚਲੋ ਚਲਾ, ਮੇਰਾ ਫਰਜ਼ ਹੀ ਇੱਕ ਵਾਰੀ ਆ ਇੱਥੇ ਲੈ ਕੇ ਆਉਣਾ।
ਬਾਬਾ ਜੀ।
ਹਾਂਜੀ।
ਸਾਡੀ ਗ੍ਰਸਤੀ ਮਾਂ ਕੋ ਫੁਲਕਾ ਪਾਣੀ।
ਨਹੀਂ ਨਹੀਂ, ਬਸ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ। ਚਲੋ ਸਾਰੀ ਸੰਗਤ ਨੂੰ।
ਬਾਕੀ ਇਹਦੀ ਜ਼ਿੰਮੇਵਾਰੀ
ਸੰਗਣ ਵਾਲੀ ਗੱਲ ਨਹੀਂ, ਪ੍ਰਸ਼ਾਦਾ।
ਨਹੀਂ ਨਹੀਂ, ਮੇਰਾ ਨੇਦਰ ਦਾ ਕੰਮ ਆ, ਜੇ ਮੈਂ ਸੰਗਾ ਮੈਂ ਤੇ ਭੁੱਖਾ ਮਰ ਜਾ। ਚਲਾ ਚੱਲੀਏ।
ਕਦੇ ਐਸਾ ਮਜ਼ਾਕ ਮੈਨੂੰ ਕੁੱਟੋਗੇ?
ਨਹੀਂ ਕੁੱਟਦਾ, ਹੁਣ ਨਹੀਂ ਕੁੱਟਦਾ, ਹੁਣ ਨਹੀਂ ਕੁੱਟਦਾ, ਹੁਣ ਨਹੀਂ ਕੁੱਟਦਾ।
ਨਹੀਂ ਮਾਰਦੇ ਬਾਬਾ ਜੀ, ਉਹ ਨਹੀਂ ਕੋ ਆਂਦੇ।
ਇਹਨਾਂ ਦੱਸਦਾ ਨਹੀਂ ਕੁਝ ਵੀ।
ਬਾਬਾ ਜੀ ਹੁਣਾਂ ਨੂੰ ਕਹਿਤਾ ਵਾ, ਬਾਬਾ ਜੀ ਹੁਣੀ
ਨਹੀਂ ਕੁੱਟਦੇ। ਮੈਂ ਐਵੇਂ ਦਾ ਨਹੀਂ ਹੈਗਾ, ਮੇਰਾ ਕੰਮ ਸੇਵਾ ਦਾ ਵਾ, ਪਰ ਜਿਹੜਾ ਬੰਦਾ ਨਹੀਂ ਮੰਨਦਾ, ਵਿਗੜਿਆ ਵਾ, ਫਿਰ ਉਹਨੂੰ ਤੇ ਮੈਂ ਕਾਰਵਾਈ ਉੱਤੇ ਤੇ ਫਿਰ ਕਰਨੀ ਕਰਨੀ। ਜੇ ਮੈਂ ਤੈਨੂੰ ਨਾ ਏਦਾਂ ਕਰਦਾ, ਤੂੰ ਮੈਨੂੰ ਇੱਥੇ ਲੈ ਕੇ ਆਉਣਾ ਸੀਗਾ। ਚੱਲ ਇਹਨਾਂ ਨੂੰ ਵੀ ਸੰਤੁਸ਼ਟੀ ਹੋ ਗਈ ਯਾਰ, ਹਨਾ।
ਨਹੀਂ ਮਾਰੇਗਾ ਬਾਬਾ ਜੀ, ਸੁੱਟੋ ਇਹਦੇ ਨਾਲ।
ਹਾਂ।
ਨਹੀਂ
ਨਹੀਂ ਮਾਰਦਾ ਯਾਰ।
ਬਾਬਾ ਜੀ, ਇੱਕ ਇੱਕ ਮੇਰੇ ਨਾਲ ਵਾਅਦਾ ਕਰੋ ਤੁਸੀਂ।
ਹਾਂ।
ਬਾਬਾ ਜੀ ਕਰੋ।
ਬਾਬਾ ਜੀ, ਤੁਸੀਂ ਮੰਨੇ ਪਰ ਪਰਿਵਾਰ ਤੇ ਕਰ ਲੋਗੇ?
ਮੈਂ ਤੇ ਤੈਨੂੰ ਛੱਡ ਕੇ ਉਹਨੂੰ ਤਿਆਰ ਹਾਂ ਜਿੱਦਣ ਆਖੇ। ਤੂੰ ਫੇਰ ਵਾਪਸ ਆਏ ਨਾ ਉੱਥੋਂ।
ਨਹੀਂ ਆਣਾ।
ਹੈਂ?
ਨਹੀਂ ਆਣਾ।
ਚੱਲ ਠੀਕ ਹੈ, ਸਵੇਰੇ ਤੈਨੂੰ ਲੈ ਜਾਣਾ। ਹੋਰ ਦੱਸ। ਇਹ ਹਮਾ- ਹਰਿਆਣੇ ਦਾ ਵਾ। ਠੀਕ ਹੈ।
ਬਾਬਾ ਜੀ ਪਹੁੰਚਾਓ।
ਇਸ ਚੱਕਰ 'ਚ ਕੋਈ ਸੇਵਾ ਲੈਣੀ ਉਦੋਂ ਅਸੀਂ ਤੁਹਾਨੂੰ ਜ਼ਰੂਰ ਆਨਲਾਈਨ ਸੈਂਡ ਕਰਾਂਗੇ ਖਰਚਾ ਪਾਣੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਕੋਈ ਗੱਲ ਕੋਈ- ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਦੇ ਮਾਂ ਪਿਓ ਨਾਲ ਕਰੋ
ਪਹੁੰਚਾ ਦਿਓ ਜਿੱਥੇ ਦਾ ਹੈਗਾ, ਪਹੁੰਚਾ ਦਿਓ ਇਹਨੂੰ।
ਆ ਖੋਲ ਦੇ ਨੂੰ।
ਖੋਲ ਦੋ ਬਾਬਾ ਜੀ।
ਚਾਬੀ ਕਿੱਥੇ ਆ? ਚਾਬੀ ਮੇਰੇ ਨਾਲ ਕਰਨੀ। ਕੋਈ ਗੱਲ ਨਹੀਂ ਬਾਬੇ, ਚਲੋ ਹੁਣ ਮੈਂ ਕਿਉਂਕਿ ਜੋ ਇਹ ਤੋਂ ਮੈਂ ਕਰਵਾਉਣਾ ਹੈ, ਹੁਣ ਇਹਦੀ ਮੈਂ ਜਾਨ ਤੇ ਲੈਣੀ ਨਹੀਂ ਹੈ। ਜੋ ਇਹਨੇ ਮਤਲਬ ਜੋ ਇਹ ਤੋਂ ਕਵਾਉਣਾ ਸੀ ਉਹ ਕਵਾ ਕਾ- ਕਹਿ ਦਿੱਤਾ ਹਨਾ। ਹੁਣ ਮੈਂ ਇਹ ਤੋਂ ਹੁਣ ਜਾਨ ਤੇ ਨਹੀਂ ਮੈਂ ਲੈਣੀ ਨਹੀਂ ਹੈ। ਠੀਕ ਆ। ਆ ਨਹੀਂ, ਮੈਂ ਵੀਰੇ ਮੈਂ ਬੇਵਕੂਫ ਥੋੜੀ ਆ। ਆਹੋ, ਮੇਰੀ ਸੁਸਾਇਟੀ ਆ, ਮੈਂ ਸੁਸਾਇਟੀ ਬੰਦ ਕਰਾਉਣੀ ਹੈ, ਗਲਤ ਕੇ ਨਾਲ ਧੱਕਾ ਕਰਕੇ।
ਹਾਂ, ਠੀਕ ਆ।
ਚੱਲ ਬਹਿ ਗੱਡੀ 'ਚ, ਕੋਈ ਨਹੀਂ ਆਂਦੇ, ਕੁਛ ਨਹੀਂ ਆਂਦੇ। ਤੇਰੇ ਨਾਲ ਵਾਅਦਾ ਕਰ ਲੈਣਾ ਬਾਬੇ ਨੇ।
ਹਾਂ, ਤੂੰ ਮੇਰੇ ਕੋਲ ਇਹ ਹਫਤਾ ਇੱਕ ਵਾ, ਸਾਰਾ ਸਰੀਰ ਚੈੱਕ ਕਰਕੇ ਵੇਖ ਲਿਓ। ਆਹ ਜ਼ਰੂਰ ਮੈਂ ਇੱਕ ਵਾਰੀ ਇਹਦੇ ਇਹਦੇ ਮਾਰਿਆ ਤੇ ਇੱਥੇ ਇਹਦੇ ਲੋਹੜਾ ਪਿਆ, ਠੀਕ ਹੈ ਜੀ। ਹਾਂ, ਹੋਰ ਇਹਦੇ ਕੁਝ ਵੀ ਕੋਈ ਸੱਟ ਲੱਗੇ, ਕੋਈ ਕੁਝ ਕੀਤਾ ਹੋਵੇ ਹਨਾ, ਹਾਂ, ਆਹ ਜ਼ਰੂਰ ਆਵੇ, ਇਹ ਮੇਰੇ ਵੀ ਆ। ਹਾਂ।
ਉਹ ਨਹੀਂ ਕੋਈ ਨਹੀਂ ਬਾਬਾ ਜੀ, ਚਲੋ ਕਈ ਵਾਰ ਬੰਦਾ ਵਾਅਦਾ ਘੱਟ ਕਰਦਾ, ਫਿਰ ਤੇ ਬਾਤ ਗਰਮ ਹੋ
ਠੀਕ ਆ।
ਬਾਬਾ ਜੀ, ਜਿਹੜਾ ਨਾ ਚੜਾ ਬਾਬਾ ਮੈਂ ਜਿਹੜਾ ਗਲਤ ਕੰਮ ਕੀਤਾ ਹੈ ਨਾ, ਉਹ ਮੈਂ ਬਾਬਾ ਜੀ ਮਜਬੂਰੀ ਮੈਂ ਕੀਤਾ ਆ।
ਹਾਂ, ਕਾਹਦੀ ਮਜਬੂਰੀ ਸੀ ਤੇਰੀ?
ਠੀਕ ਹੈ।
ਕੀ ਮਜਬੂਰੀ ਸੀ?
ਬਾਬਾ ਜੀ ਬਤਾਉ, ਜਿਹੜੇ ਜਿਹੜੇ ਬੰਦੇ ਮੇਰੇ ਨਾਲ ਜਿਹੜੇ ਹੈ ਨਾ, ਮੈਨੂੰ ਕਹਿੰਦੇ ਹੁੰਦੇ ਸੀ ਤੈਨੂੰ ਤੈਨੂੰ ਆਹ ਕੰਮ ਤੈਨੂੰ ਕਰਨਾ ਕਰਨਾ ਪਊਗਾ।
ਹਾਂ। ਹਾਂ। ਹਾਂ।
ਜਿਹੜਾ ਜਿਹੜਾ ਆਹ ਕੰਮ ਨਹੀਂ ਕੀਤਾ ਨਾ, ਤਾਂ ਤੈਨੂੰ ਫੜਕਾ ਦੇਣਾ ਆ।
ਤੂੰ ਬੰਦੇ ਕਿਸੇ ਦਾ ਨਾਮ
ਉਹ ਬੰਦੇ ਕੌਣ ਆ?
ਉਹ ਬੰਦੇ ਜੀ ਖੇਤਾਂ 'ਚ ਰਹਿੰਦੇ ਆ।
ਇਹ ਤਾਂ ਉਹ ਤੇਰੇ ਉਧਰ ਏਰੀਏ ਦੇ ਆ?
ਮੇਰੇ ਇਹ ਤੇ ਨਹੀਂ ਹੈਗੇ, ਹੈਗੇ ਪੰਜਾਬ ਦੇ ਬੰਦੇ ਹੀ ਆ।
ਅੱਛਾ, ਪੰਜਾਬ ਦੇ।
ਕਿਹੜੇ ਪਿੰਡ, ਕਿੱਥੋਂ ਦੇ ਆ?
ਚੜਿਆ?
ਹਾਂਜੀ।
ਤੂੰ ਉਹਨਾਂ ਨੂੰ ਕਿੱਦਾਂ ਮੇਲ ਹੋਇਆ ਤੇਰਾ?
ਉਹ ਮੈਂ ਦੱਸਦਾ ਹਾਂ।
ਬਹਿ ਬਹਿ ਦੱਸ।
ਬਹਿ ਜਾ।
ਬਹਿ ਬਹਿ, ਕੋਈ ਨਹੀਂ।
ਉਹ ਬੰਦੇ ਹੈ ਨਾ, ਉਹ ਬੰਦੇ ਮੇਰੇ ਮੇਰੇ ਸਟੇਸ਼ਨ ਤੇ ਥੇ।
ਸਟੇਸ਼ਨ ਤੇ?
ਹਾਂਜੀ।
ਅੱਛਾ।
ਹਾਂ, ਉਹ ਆਖਦੇ ਹੁੰਦੇ ਸੀ, ਆਪਾਂ ਤੂੰ ਤੂੰ ਵੀ ਭੁੱਖਾ ਮਰਨਾ ਹੀ।
ਅੱਛਾ।
ਹਰ ਅਸੀਂ ਵੀ ਭੁੱਖੇ ਮਰਨੇ ਆ।
ਅੱਛਾ।
ਹਰ ਆਪਾਂ ਹੈ ਨਾ ਆਹ ਕੰਮ ਕ- ਮੱਝਾਂ ਦਾ ਕੰਮ ਕਰੀਏ ਆਪਾਂ।
ਅੱਛਾ।
ਹਰ ਸਨ ਉਹ ਉਹ ਫਿਰ ਫਿਰ- ਫਿਰ ਭਾਜੀ ਉਹ ਹੈ ਨਾ ਇੱਕ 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 ਮੱਝ ਕ- ਇਕੱਠੀ ਕਰਕੇ ਨਾ ਨਾ ਦਿੱਲੀ ਭੇਜਦੇ ਹੁੰਦੇ ਸੀ।
ਦਿੱਲੀ ਭੇਜ ਦੇ।
ਹਾਂਜੀ।
ਤੇ ਚੜਿਆ ਜ਼ਰੂਰ ਹੈ ਬਾਬਾ ਜੀ ਟੇਟੇ।
ਠੀਕ ਹੈ ਬਾਬਾ ਜੀ, ਜਿਹੜੀ ਇਹਨੇ ਗੱਲ ਕਹੀ
ਹੈਗਾ ਗੈਂਗ ਦੇ ਚੜ ਗਿਆ ਟੇਟੇ।
ਸੱਚ ਦੱਸਤਾ ਬਾਬਾ ਜੀ ਉਹਨੇ।
ਸੱਚ ਦੱਸਤਾ
ਇਹਨੂੰ ਪਹੁੰਚਾਓ ਜਿੱਥੋਂ ਦਾ ਹੈਗਾ, ਪਹੁੰਚਾਓ ਇਹਨੂੰ।
ਮੈਂ- ਇਹ ਤੇ ਆਪ ਹੀ ਇਹਨੂੰ ਸਭ ਕੁਝ ਪਤਾ ਵਾ ਇਹ ਤੇ ਹਾਂ।
ਬਾਕੀ ਹੁਣ ਉਹ ਬੰਦਿਆਂ ਦੇ ਡਾਟਾ ਐਡਰੈਸ ਐਡਰੂਸ ਨਹੀਂ ਹੈਗੇ।
ਪਤਾ ਗੱਲ ਕੀ ਆ, ਮੇਰੀ ਗੱਲ ਸੁਣ, ਮੈਂ ਤੈਨੂੰ ਅੰਮ੍ਰਿਤਸਰ ਜਾ ਕੇ ਛੱਡ ਆਉਣਾ।
ਹਾਂਜੀ।
ਸਿੱਧੀ ਗੱਲ ਆ।
ਹਾਂਜੀ।
ਉੱਥੋਂ ਤੂੰ ਜਿੱਥੇ ਮਰਜ਼ੀ ਚੱਲ ਜੀ, ਆਹ ਕੰਮ ਨਾ ਕਰੀ, ਕਿਉਂਕਿ ਜੇ ਤੇਰੀ ਆ ਵੀਡੀਓ ਬਣ ਗਈ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਆਹ ਤੇਰੀ ਵੀਡੀਓ ਪੂਰੇ ਪੰਜਾਬ 'ਚ ਕੀ ਪੂਰੇ ਭਾਰਤ 'ਚ ਜਾਣੀ ਆ।
ਤੇਰੀ ਫੋਟੋ ਵੇਖ ਲੈਣੀ।
ਠੀਕ ਹੈ, ਤੇਰੀ ਫੋਟੋ ਲੋਕਾਂ ਨੇ ਵੇਖ ਲੈਣੀ ਆ।
ਹਾਂਜੀ।
ਉਹਨਾਂ ਨੇ ਫਿਰ ਮੈਨੂੰ ਫੋਨ ਲਾਉਣਾ ਕਿ ਵੀਰੇ, ਜਿਹੜੇ ਬੰਦੇ ਨੂੰ ਤੁਸੀਂ ਮਾਫੀ ਦੇ ਕੇ ਛੱਡਿਆ ਤੇ ਉਸ ਬੰਦੇ ਨੇ ਆ ਜਿਹੜਾ ਗਲਤ ਕੰਮ ਕਰਦਾ ਸੀ, ਇਹ ਕੰਮ ਗਲਤ ਕਰਨਾ ਛੱਡਿਆ ਨਹੀਂ ਆ।
ਹਾਂਜੀ। ਹਾਂਜੀ।
ਠੀਕ ਹੈ ਜੀ। ਬਾਕੀ ਸੰਗਤ ਜੀ, ਆ, ਮੈਂ ਤੇ ਅ, ਪਰਿਵਾਰ ਅ, ਪਿੰਡ ਦੇ ਵਿੱਚ ਆਇਆ ਸੀਗਾ, ਪਿੰਡ ਕੌਕੇ ਦੇ ਵਿੱਚ, ਅ, ਅਟਾਰੀ ਦੇ ਕੋਲ ਆ, ਅੰਮ੍ਰਿਤਸਰ ਜ਼ਿਲ੍ਹਾ ਜੀ। ਮੈਂ ਪਿੰਡ ਦੀ ਸੰਗਤ ਨੂੰ ਇਹ ਵੀ ਕਿਹਾ ਸੀਗਾ ਕਿ ਸੰਗਤ ਜੀ, ਆਪਾਂ ਇੱਥੇ ਕਾਰਵਾਈ ਕਰਾਈਏ ਜੀ। ਚਲੋ ਜਿਹੜੇ ਹੁਣ ਜਿਨ੍ਹਾਂ ਨੇ ਮੱਝਾਂ, ਜਿਨ੍ਹਾਂ ਦੀਆਂ ਮੱਝਾਂ ਚੋਰੀ ਹੋਈਆਂ, ਜਿਨ੍ਹਾਂ ਦਾ ਘਾਟਾ ਪਿਆ ਵਾ, ਉਹ ਪਰਿਵਾਰ ਹੀ ਕਹਿੰਦੇ ਕਿ ਨਹੀਂ ਵੀਰ ਜੀ, ਚਲੋ ਜੋ ਹੋ ਗਿਆ ਸੋ ਹੋ ਗਿਆ, ਵੀ ਅਸੀਂ ਹੁਣ ਕਾਰਵਾਈ ਨਹੀਂ ਕਰਵਾਉਣੀ, ਵੀ ਸਾਨੂੰ ਸਾਡਾ ਚੋਰ ਮਿਲ ਗਿਆ ਜੀ। ਹੁਣ ਅ- ਅਸੀਂ ਵੀ ਅ, ਉਹਨਾਂ ਦੇ ਅਗੇਂਸਟ ਕੁਝ ਨਹੀਂ ਕਰ ਸਕਦੇ, ਤੇ ਹੁਣ ਅਸੀਂ ਇਹੋ ਕਰਨਾ ਵਾ ਕਿ ਇਸ ਬੰਦੇ ਨੂੰ, ਚਲੋ ਇਹ ਮੰਨ ਗਿਆ, ਆਪਣੀ ਗਲਤੀ ਮੰਨ ਗਿਆ, ਇਹਨੇ ਸੱਚਾਈ ਦੱਸ ਦਿੱਤੀ, ਅੱਜ ਅਸੀਂ ਇਸ ਬੰਦੇ ਨੂੰ ਛੱਡ ਦੇ ਲੱਗੇ ਅੰਮ੍ਰਿਤਸਰ ਦੇ ਵਿੱਚ, ਠੀਕ ਹੈ ਜੀ। ਪਰ ਜੇਕਰ ਕੋਈ ਵੀ ਇਹ ਗਲਤ ਕੰਮ ਕਰਦਾ ਵਾ, ਠੀਕ ਹੈ ਜੀ।
ਮੇਰੀ ਬਾਤ ਸੁਣੋ ਤੁਸੀਂ।
ਹਾਂ।
ਬਾਬਾ ਜੀ, ਤੁਸੀਂ ਮੈਨੂੰ ਨਾ ਇੱਕ ਜ਼ਿੰਦਗੀ ਦੇ ਦਿਓ ਮੈਨੂੰ।
ਕੀ?
ਇੱਕ ਜ਼ਿੰਦਗੀ ਦੇ ਦਿਓ ਮੈਨੂੰ।
ਜ਼ਿੰਦਗੀ? ਅੱਛਾ।
ਹਾਂਜੀ।
ਜ਼ਿੰਦਗੀ ਰੱਬ ਦੇਣ ਵਾਲਾ ਭਰਾ, ਮੈਨੂੰ ਤਾਂ ਮਹਾਂ ਕਿਤੇ ਮਿਲੀ
ਨਹੀਂ, ਦੇਣ ਵਾਲੇ ਤੁਸੀਂ ਹੈਗੇ ਹੋ।
ਨਹੀਂ।
ਨਹੀਂ ਬਾਬਾ ਜੀ, ਦੇਖ ਦੇ ਬਾਬਾ ਜੀ, ਤੁਸੀਂ ਮੈਨੂੰ ਹਾਂਜੀ।
ਪਤਾ ਗੱਲ ਕੀ ਆ, ਮੇਰੀ ਗੱਲ ਸੁਣ। ਮੈਂ ਕੋਈ ਨਹੀਂ ਹੁੰਦਾ, ਗੁਰਦੁਆਰਾ ਸਾਹਿਬ ਵੱਲ ਨੂੰ ਮੂੰਹ ਕਰਕੇ ਮਾਫੀ ਮੰਗ, ਕਿਉਂਕਿ ਇਹ ਵੀ ਵਿਚਾਰੇ ਬੱਚਿਆਂ ਵਾਲੇ ਆ। ਤੂੰ ਲੋਕਾਂ ਦੇ ਮ- ਮੂੰਹ ਤੇ ਦੁੱਧ ਖੋਇਆ, ਤੂੰ ਲੋਕਾਂ ਦੇ ਮੂੰਹ ਦੇ ਵਿੱਚ ਦੁੱਧ ਖੋਇਆ, ਬੱਚਿਆਂ ਦੇ ਮੂੰਹ 'ਚ ਦੁੱਧ ਖੋਇਆ ਵਾ, ਠੀਕ ਹੈ ਜੀ?
ਬਾਬਾ ਜੀ,
ਜ਼ਿਮੀਂਦਾਰ ਅਸੀਂ ਜ਼ਿਮੀਂਦਾਰ, ਮੈਂ ਵੀ ਜ਼ਿਮੀਂਦਾਰ ਪਰਿਵਾਰ ਚੋਂ ਆ, ਸਾਨੂੰ ਪਤਾ ਵਾ ਕਿ ਸਾਡੇ ਘਰਾਂ ਦੇ ਗੁਜ਼ਾਰੇ ਕਿੱਦਾਂ ਚੱਲਦੇ ਆ, ਠੀਕ ਹੈ ਜੀ? ਜਿਹਦੀ ਮੱਝ ਮੱਝ ਤੇ ਪੁੱਤ ਚ ਉਹ ਕੋਈ ਫਰਕ ਨਹੀਂ ਮੰਨਦੇ। ਦੁ- ਅਸੀਂ ਦੁੱਧ ਤੇ ਪੁੱਤ ਮੰਗਦੇ ਆ ਰੱਬ ਤੋਂ।
ਬਾਬਾ ਜੀ।
ਠੀਕ ਹੈ ਜੀ।
मैं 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 ना महाराज के गाड़े है ना, महाराज के गाड़े है ना, माफी मांगता है। मैं आज के बाद में आ काम नहीं करूँगा, अपनी मेहनत करके खड़ी हूँ। आज के बाद मैं ना आ काम करना मैं बंद कर देना है। अजय ना आ काम करना मैं पा पाजू न पाजी तो पैसे तुझे मना ना फांसी के सजा दवा सकते हो।
ਕੰਜਰ ਦੇ ਜਿਹੜੇ ਸਾਨੂੰ ਨਜਾਇਜ਼ ਫੜਾਉਂਦੇ ਰਹੇ ਆ, ਖਲੋ ਜਾ ਯਾਰ।
ਇਹ ਬਾਬਾ ਤੁਹਾਡਾ ਤੇ ਕੋਈ ਚੱਕਰ ਨਹੀਂ। ਤੇ ਦੂਜੀ ਗੱਲ ਇਹ ਅਸੰਗ ਜੀ, ਇੱਕ ਵਾਰੀ ਇਹਦਾ ਫੇਸ ਚੰਗੀ ਤਰ੍ਹਾਂ ਵੇਖ ਲਿਓ। ਜੇਕਰ ਇਹ ਬੰਦਾ ਗਲਤ ਕੰਮ ਫੇਰ ਕਰੂਗਾ, ਕਿਤੋਂ ਚੋਰੀ ਕਰੂਗਾ, ਠੱਗੀ ਕਰੂਗਾ, ਤੇ ਇਸ ਬੰਦੇ ਨੂੰ ਤੁਸੀਂ ਅ, ਜਾਂ ਸਾ- ਸਾਡੀ ਸੰਸਥਾ ਨੂੰ ਵੀ ਅ, ਫੜਾ ਸਕਦੇ ਜੀ, ਜਾਂ ਫਿਰ ਇਸ ਬੰਦੇ ਤੇ ਉਦੋਂ ਕੋਈ ਰਹਿਮ ਨਾ ਕੀਤਾ ਜਾਵੇ, ਠੀਕ ਹੈ ਜੀ? ਤੇਰੀ ਵੀਡੀਓ ਆ ਗਈ ਆ, ਤੂੰ ਕਿਤੋਂ ਵੀ ਗਲਤ ਕੰਮ ਕੀਤਾ ਤੇ ਤੇਰਾ ਮੈਨੂੰ ਪਤਾ ਲੱਗ ਜਾਣਾ। ਹੁਣ ਨਹੀਂ ਕਿਸੇ ਨੂੰ ਘਰੇ ਜਾ ਕੇ ਕਹਿਣਾ ਕਿ ਮੈਨੂੰ ਕਿਸੇ ਨੇ ਫੜਿਆ ਸੀਗਾ ਚੋ ਮੈਂ ਮਤਲਬ ਕਿ ਮੈਨੂੰ ਕਿਸੇ ਨੇ ਗੁਲਾਮ ਬਣਾਇਆ ਸੀਗਾ ਤੇ ਮੈਨੂੰ ਪੈਸੇ ਦੇ ਦਿਓ। ਜਦੋਂ ਤੂੰ ਕਿਸੇ ਤੋਂ ਇਹ ਚੀਜ਼ ਮੰਗੀ ਨਾ, ਤੇ ਮੇਰੀ ਤੇ- ਤੇਰੀ ਵੀਡੀਓ ਮੇਰੇ ਕੋਲ ਆ ਜਾਣੀ ਉਹ।
ਹਾਂਜੀ। ਹਾਂਜੀ।
ਠੀਕ ਆ?
ਠੀਕ।
ਚਲੋ ਜੀ, ਚਲੋ ਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਭਰਾਵਾਂ ਦਾ, ਇੰਨਾ ਪਿਆਰ ਦਿੱਤਾ ਤੁਸੀਂ। ਨਹੀਂ ਬਸ ਚੜ੍ਹਦੀ ਕਲਾ ਜੀ। ਨਹੀਂ ਬਸ ਮੇਰਾ ਵਾਹਿਗੁਰੂ ਦੀ ਮੇਰਾ ਜੀ, ਘਰੇ ਵੀ ਤੁਹਾਡਾ ਹੀ ਦਿੱਤਾ ਜੀ। ਹਾਂਜੀ, ਮੈਨੂੰ ਆਸ਼ਰਮ, ਮੈਨੂੰ ਅੰਮ੍ਰਿਤਸਰ ਛੱਡ ਦੇਣਾ ਹਨਾ, ਮੈਂ ਆਸ਼ਰਮ ਚ ਵੀ ਨਹੀਂ ਇਹਨੂੰ ਰੱਖਣਾ, ਠੀਕ ਆ? ਹਾਂ, ਚਲਾ ਚੱਲੇ।
ਖੋਲ ਦੋ।
ਹੈਂ, ਲੋਕ ਖੋਲ ਦਿੰਦਾ ਲੋਕ। ਇਹਦੀ ਚਾਬੀ ਕਿੱਥੇ ਹੈ?
ਬਾਬਾ ਜੀ।
ਸਰਵਣ, ਸਰਵਣ, ਇਹਦੀ ਚਾਬੀ ਖੋ- ਖੋ- ਇਹਦੀ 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 ਲੋਕ ਦੀ।
ਗੱਡੀ 'ਚ ਖੋਲ ਦੇਣਗੇ।
ਇਹਦੇ ਵਿੱਚ ਦੋ ਰੋੜੇ ਮਾਰੋ ਤੇ ਇਹ ਹਟ ਜੂ, ਲੱਥ ਜੂਗਾ। ਠੀਕ ਹੈ ਜੀ। ਚਾਬੀ ਮੇਰੇ ਸਾਹ ਆਸ਼ਰਮ ਚ ਹੀ ਹੋਣੀ ਆ।
ਉੱਥੇ ਜਾ ਕੇ ਖੋਲ ਦੇਣਗੇ।
ਹੂੰ ਕੋਈ ਗੱਲ ਨਹੀਂ, ਖੋਲ ਦਾਂਗੇ।
ਉੱਥੇ ਖੋਲ ਦੇਣੇ ਜਾ ਕੇ, ਕੋਈ
ਇੱਕ ਨੂੰ ਟਿਕਟ ਟੁਕਟ ਦੇ ਦਿਓ ਆਪਣੇ ਜਾ।
ਬਾਬੇ ਰੋਜ਼ ਦਾ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਕਮਾਉਂਦਾ ਏ। ਠੀਕ ਹੈ ਜੀ। ਚੱਲ ਮੈਂ ਟਿਕਟ ਤੇਰੀ ਕਰਵਾ ਦੂੰਗਾ, ਪੈਸਾ ਨਹੀਂ ਮੈਂ ਤੈਨੂੰ ਦੇਣਾ, ਮੈਂ ਤੇਰੀ ਟਿਕਟ ਕਰਵਾ ਦੂੰਗਾ।
ਇੱਥੋਂ ਮੈਂ ਜਾਵਾਂਗਾ ਬਠਿੰਡੇ।
ਇੱਥੋਂ ਬਠਿੰਡੇ ਜਾਣਾ?
ਹਾਂਜੀ।
ਫੇਰ?
ਬਠਿੰਡੇ ਤੋਂ ਜਾਵਾਂਗਾ ਡੱਬ ਵਾਲੀ।
ਹਾਂ, ਡੱਬ ਵਾਲੀ।
ਡੱਬ ਵਾਲੀ ਜਾਵਾਂਗਾ ਸਰਸੇ।
ਸਰਸੇ।
ਸਰਸੇ ਜਾਵਾਂਗਾ ਸਹਾਰ।
ਸਹਾਰ।
ਇਹ ਸਹਾਰ ਤੋਂ ਮੈਂ ਜਾਵਾਂਗਾ ਤੁਸਾਮ।
ਹਾਂ, ਤੁਸਾਮ।
ਤੁਸਾਮ ਤਾਂ ਆਪਣੇ ਪਿੰਡ ਨੂੰ।
ਬਸ ਇਹਦਾ ਸਾਰਾ ਪਤਾ।
ਉੱਥੋਂ ਦੀ ਕਟਾ।
ਹਨੂਮਾਨਗੜ੍ਹ ਦਾ ਵਾ ਕਹਿੰਦਾ, ਹਨੂਮਾਨਗੜ੍ਹ ਦਾ ਵਾ।
ਨਹੀਂ, ਹਨੂੰਮਾਨਗੜ੍ਹ ਨਹੀਂ ਹੈਗਾ।
ਹਾਂਜੀ, ਕੋਈ ਨਹੀਂ, ਤੇਰੇ ਪਿੰਡ ਗੱਡੀ ਤੇ ਪਿੰਡ ਛੱਡ ਆਵਾਂਗੇ, ਹੋਰ ਕੀ ਆ।
ਪਰ ਫਸ ਗਿਆ, ਤਗੜੀ ਗੈਂਗ ਦੇ ਟੇਟੇ ਚੜ ਗਿਆ।
ਕੋਈ ਗੱਲ ਨਹੀਂ, ਜਾਣ ਦੋ।
ਬਾਬਾ ਟੈਂਗ ਗੈਂਗ ਦੇ ਟੇਟੇ ਚੜ ਗਿਆ, ਵੱਖਰੀ ਗੱਲ ਆ, ਪਰ ਕੱਲਾ ਵੀ ਪੈਸੇ ਲੋਕਾਂ ਤੋਂ ਠੱਗਦੇ ਰਹੇ ਵਾ, ਕੱਲਾ ਵੀ। ਬ- ਬਈ ਇਹ, ਅਹ, ਮੇਰੀ ਵੀਡੀਓ ਵੇਖਿਓ, ਲੋਕਾਂ ਨੂੰ ਕਹਿੰਦਾ ਕਿ ਮੈਨੂੰ ਕਿਸੇ ਨੇ ਪਿੰਜਰੇ 'ਚ ਤਾੜਿਆ ਸੀਗਾ ਤੇ ਮੈਂ ਛੁੱਟ ਕੇ ਆਇਆ ਵਾਂ, ਹੁਣ ਮੈਨੂੰ ਕਿਰਾਇਆ ਦਿਓ, ਮੈਂ ਆਪਣੇ ਘਰ ਜਾਣਾ। ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਰੋਜ਼ ਦਾ ਕਮਾਉਂਦਾ, ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ ਘਰੇ ਪਾਉਂਦਾ ਏ। ਹਾਂ, ਚਲੋ। ਹਾਂਜੀ। ਨਹੀਂ, ਮੈਂ ਤੁਹਾਨੂੰ ਇਹਨੂੰ ਛੱਡ ਦੂੰਗਾ, ਜਿੱਥੇ ਆਖੇਗਾ ਛੱਡ ਦੂੰਗਾ। ਹਾਂਜੀ, ਨਹੀਂ ਬਸ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ।
ਚਲੋ ਆ ਫੜ ਵਿੱਚ ਰੱਖ ਲਾ। ਹਾਂ
ਮਾਰੀ ਮਾਰੀ।
ਨਹੀਂ ਮਾਰਦੇ ਯਾਰ, ਨਹੀਂ ਮਾਰਦੇ, ਹੁਣ ਨਹੀਂ ਮਾਰਦੇ।
ਨਾ ਮਾਰਿਓ ਬਾਬਾ ਜੀ। ਕੀ
ਉਹ ਉਹ ਲਿਖਿਆ, ਫੋਨ ਕੱਢੋ, ਮੈਂ ਤੁਹਾਨੂੰ ਦੇਣਾ। ਮੈਂ ਕਹਾ ਸਾਹਿਬ ਫਤਿਹ ਪੁੱਤ, ਕਿੱਦਾਂ ਇਹਦਾ ਕੀ ਨਾਮ ਮੇਰੇ ਪੁੱਤ ਦਾ? ਹਾਂਜੀ, ਆਹੋ ਮੈਨੂੰ ਪਤਾ ਵਾ। ਜੇ ਮੈਂ ਮੈਂ ਉਹ ਆਖਣਾ ਜੇ ਸਟੈਂਡ ਨਹੀਂ ਲੈਂਦਾ ਹੁਣ ਮੈਂ ਕੀ ਕਰ ਸਕਦਾ? ਸੰਗਤ ਮੈਨੂੰ ਅਸਲ 'ਚ ਨਾ ਮੈਂ ਇੱਥੇ ਕਿਉਂ ਲੈ ਕੇ ਆਵਾਂ, ਸੰਗਤ ਨੇ ਮੈਨੂੰ ਕਹਿਣਾ ਯਾਰ ਤੁਸੀਂ ਆ ਕੇ ਇੱਥੇ ਕਾਰਵਾਈ ਕਿਉਂ ਨਹੀਂ ਕਰਾਈ, ਇੱਥੇ ਇਹਨੂੰ ਲੈ ਕੇ ਕਿਉਂ ਨਹੀਂ ਆਏ, ਹਨਾ ਜੀ। ਮੇਰਾ ਕੰਮ ਸੀਗਾ ਵੀ ਇਸ ਚੀਜ਼ ਦਾ ਸਿੱਟਾ ਵੀ ਕੱਢਣਾ, ਮੈਂ ਲੈ ਆਇਆ, ਅੱਗੋਂ ਤੁਹਾਡੀ ਮਰਜ਼ੀ ਹੈ ਨਾ। ਆਹ ਚੈਨਲ ਆਪਣਾ, ਇਸ ਤੇ ਇਸ ਚੈਨਲ ਤੇ ਆਊਗੀ ਆਪਣੀ ਵੀਡੀਓ YouTube ਤੇ। ਚਾਬੀ ਸਰਵਣ।
ਹੋਰ ਹੀ ਫਾਇਦਾ ਮਿਲ ਸਕਦਾ। ਨਹੀਂ ਬਾਬਾ ਜੀ ਨਾਲ ਪੂਰੀ
ਚਲੀ ਚਲੋ, ਧੰਨਵਾਦ ਜੀ।
ਮੁੰਡੇ ਨੇ ਵੀਰ ਮੇਰਾ।
ਹਾਂਜੀ
ਠੀਕ ਆ, ਇਹਦੇ ਕੋਈ ਇੱਕ ਕੰਮ ਕਰਿਓ।
ਹਾਂਜੀ।
ਪੁਲਿਸ ਨੂੰ ਉਹਨੂੰ
ਨਹੀਂ ਪੁਲਿਸ ਨੂੰ ਨਹੀਂ, ਕਿਉਂਕਿ ਪੁਲਿਸ ਨੂੰ ਅਸੀਂ ਤਾਜ ਫੜਾਉਣਾ ਸੀ ਨਾ, ਜੇਕਰ ਤੁਹਾਡੇ ਪਿੰਡ ਵਾਲੇ ਵੀਰ ਕਾਰਵਾਈ ਕਰਦੇ।
ਜੋ ਅਜੇ ਕੁਝ ਨਾ ਕੁਝ ਹੋਰ ਨਿਕਲ ਜਾਊਗਾ, ਕੋਈ ਨਾ ਕੋਈ ਲੱਭ ਜਾਊਗਾ।
ਠੀਕ ਹਾਂਜੀ। ਹਾਂਜੀ, ਨਹੀਂ ਮੈਂ ਹਾਂਜੀ
ਹੋਰ ਜ਼ਿਆਦਾ ਲੱਭੂਗਾ ਤਾਂ ਕੋਈ ਖੋਜ ਲੱਭੂਗਾ, ਏਡੀ ਗੱਲ ਨਹੀਂ।
ਹਾਂ।
ਅਜੇ ਪੂਰੀ ਸਾਨੂੰ ਨਹੀਂ ਇਹਨੂੰ ਮੇਰੀ।
ਚਲੋ ਚਲੇ ਓਏ ਚੱਲੀਏ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲਾ ਜਾ। ਹਾਂ, ਬੱਸ ਲੈ ਜਾਓ ਉਹਨੂੰ। ਆ ਚੱਲੇ ਚੱਲ।
ਬਾਬਾ ਜੀ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਫੇਰ ਵੀ ਕਿਤੇ।
ਚੰਗਾ ਜੀ। ਹਾਂ ਆ ਜਾ। ਨਹੀਂ ਬਸ ਬਸ, ਨਹੀਂ ਮਿਹਰਬਾਨੀ ਜੀ, ਧੰਨਵਾਦ ਤੁਹਾਡਾ ਜੀ। ਚਲਾ ਜਾ ਬੈ।
ਬਾਬਾ ਜੀ ਤਾਂ ਬਹੁਤ ਜ਼ਿਆਦਾ
ਮੇਰਾ ਵਾਹਿਗੁਰੂ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਚਲੋ ਧੰਨਵਾਦ ਤੁਹਾਡਾ ਜੀ। ਹੋਰ ਠੀਕ ਆ ਵੀਰ ਜੀ? ਹੈ।
ਕਲੀਅਰ ਤਾਂ ਹੋਣੀ ਨਹੀਂ ਇੱਥੇ।
ਧੰਨਵਾਦ ਵੀਰ ਜੀ।
ਬਾਬਾ ਜੀ ਤਾਂ ਬਹੁਤ ਜ਼ਿਆਦਾ ਨਗਰ ਕਰਦੇ ਜੋ ਮਹਾਰਾਜ ਤੁਹਾਨੂੰ ਤੁਹਾਡੇ ਕਾਮਯਾਬ।
ਕੋਈ ਗੱਲ ਨਹੀਂ ਵਾਹਿਗੁਰੂ ਮਿਹਰ ਕਰੇ। ਚੱਲੀਏ ਆਪਾਂ ਇਹ। ਚਲ ਆ ਜਾ ਪ੍ਰਿੰਸ, ਆ ਸਰਵਣ ਆ ਬੈਠ, ਆ ਜਾ ਪ੍ਰਿੰਸ, ਆ ਜਾ। ਵੀਡੀਓ ਬਣਾ ਲਈ ਜਗਾ ਵੀਡੀਓ। ਹਾਂਜੀ ਚੰਗਾ ਵੀਰਿਓ। ਹਾਂ।